ਦੋਸਤੋ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਇਹ ਹੈ ਵੀ ਜਿਹੜੀਆਂ ਕੁੜੀਆਂ ਹੁੰਦੀਆਂ ਨੇ, ਜਿਹੜੀਆਂ ਸੋਹਣੀਆਂ ਕੁੜੀਆਂ ਹੁੰਦੀਆਂ ਨੇ ਜਾਂ ਫਿਰ ਜਿਹੜੀਆਂ ਵੱਡੇ ਘਰ ਦੀਆਂ ਕੁੜੀਆਂ ਹੁੰਦੀਆਂ ਨੇ, ਉਹ ਹਮੇਸ਼ਾ ਗਲਤ ਮੁੰਡੇ ਦੇ ਚੱਕਰ 'ਚ ਹੀ ਕਿਉਂ ਫਸਦੀਆਂ ਨੇ? ਜਿਹੜਾ ਮੁੰਡਾ ਲੜਾਈ ਪੜਾਈ ਕਰਦਾ ਹੋਊਗਾ, ਨਸ਼ੇ ਕਰਦਾ ਹੋਊਗਾ, ਬੈਲੀ ਹੋਊਗਾ, ਬਦਮਾਸ਼ੀਆਂ ਕਰਦਾ ਹੋਊਗਾ, ਗਲਤ ਸੰਗਤ ਵਿੱਚ ਬੈਠਦਾ ਉੱਠਦਾ ਹੋਊਗਾ, ਕੋਈ ਨਸ਼ਾ ਕਰਦਾ ਹੋਊਗਾ, ਸ਼ਰਾਬ ਪੀਂਦਾ ਹੋਊਗਾ, ਹੋਰ ਕਿਸੇ ਤਰ੍ਹਾਂ ਦਾ ਕੋਈ ਉਹ ਪੁੱਠਾ ਕੰਮ ਕਰਦਾ ਹੋਊਗਾ, ਤੁਸੀਂ ਕਦੇ ਅਜਮਾ ਕੇ ਦੇਖ ਲਿਓ, 100 ਦੇ ਵਿੱਚੋਂ 90 ਕੁੜੀਆਂ ਉਹੇ ਜਿਹੇ ਮੁੰਡੇ ਨਾਲ ਹੀ ਗੱਲ ਕਰਨਗੀਆਂ। ਤੇ ਜਿਹੜੇ ਮੁੰਡੇ ਬਿਲਕੁਲ ਸ਼ਰੀਫ ਹੁੰਦੇ ਆ, ਚੰਗੇ ਪੜ੍ਹੇ ਲਿਖੇ ਹੁੰਦੇ ਆ, ਚੰਗੇ ਉਹਨਾਂ ਵਿੱਚ ਸੰਸਕਾਰ ਹੁੰਦੇ ਆ, ਹਰ ਕਿਸੇ ਦੀ ਇੱਜ਼ਤ ਕਰਦੇ ਆ, ਵੱਡੇ ਛੋਟੇ ਦੀ, ਕੁੜੀਆਂ ਦੀ ਇੱਜ਼ਤ ਕਰਦੇ ਆ, ਕੋਈ ਉਹਨਾਂ ਦਾ ਲੜਾਈ ਝਗੜੇ ਨਾਲ ਵਾਸਤਾ ਨਹੀਂ ਹੁੰਦਾ, ਨਸ਼ੇ ਪੱਤੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਬਿਲਕੁਲ ਸਧਾਰਨ ਬਣ ਕੇ ਰਹਿੰਦੇ ਆ, ਸਿਆਣੇ ਬਣ ਕੇ ਰਹਿੰਦੇ ਆ, ਕੁੜੀਆਂ ਕਦੇ ਵੀ ਉਹਨਾਂ ਮੁੰਡਿਆਂ ਨਾਲ ਗੱਲ ਨਹੀਂ ਕਰਦੀਆਂ। ਐਦਾਂ ਕਿਉਂ ਹੁੰਦਾ? ਇਹਦੇ ਕੀ ਕੀ ਕਾਰਨ ਨੇ? ਆਜੋ ਆਪਾਂ ਸਾਰੀ ਗੱਲ ਪੂਰੇ ਵਿਸਤਾਰ ਨਾਲ ਕਰਦੇ ਆਂ ਤੇ ਇਸ ਪੂਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਆਂ ਵੀ ਆਖਿਰਕਾਰ ਐਦਾਂ ਹੁੰਦਾ ਕਿਉਂ ਆ। ਤੇ ਇਹ ਗੱਲ ਕੋਈ ਅੱਜ ਦੀ ਨਹੀਂ ਹੈਗੀ ਵੀ ਕੁੜੀਆਂ ਅੱਜ ਐਦਾਂ ਕਰਨ ਲੱਗੀਆਂ ਨੇ। ਕੁੜੀਆਂ ਬਹੁਤ ਟਾਈਮ ਤੋਂ ਐਦਾਂ ਹੀ ਕਰਦੀਆਂ ਆ ਰਹੀਆਂ ਨੇ, ਹੁਣ ਵੀ ਐਦਾਂ ਕਰਦੀਆਂ ਨੇ ਤੇ ਆਪਣੀ ਗਰੰਟੀ ਆ ਵੀ ਅੱਗੇ ਵਾਸਤੇ ਵੀ ਐਦਾਂ ਹੀ ਕਰਦੀਆਂ ਰਹਿਣਗੀਆਂ। ਦੇਖੋ ਯਾਰ, ਇਹੋ ਜਿਹੇ ਬਦਮਾਸ਼, ਨਸ਼ੇੜੀ, ਬੈਲੀ ਬੰਦੇ ਨਾਲ ਗੱਲ ਕਰਨ ਪਿੱਛੇ ਕੁੜੀਆਂ ਦੇ ਕਈ ਕਾਰਨ ਹੁੰਦੇ ਆ। ਇੱਕ ਤਾਂ ਹੁੰਦੀ ਆ ਆਪਣੀ ਸਹੇਲੀਆਂ ਦੇ ਵਿੱਚ ਫੁਕਰਬਾਜ਼ੀ ਬਣਾਉਣੀ, ਵੀ ਮੇਰੀਆਂ ਸਹੇਲੀਆਂ ਇਹ ਸੋਚਣ ਯਾਰ ਵੀ ਇਹਦੀ ਯਾਰੀ ਤਾਂ ਇੱਕ ਬੈਲੀ ਨਾਲ ਆ, ਇੱਕ ਗੁੰਡੇ ਨਾਲ ਆ, ਇੱਕ ਬਦਮਾਸ਼ ਨਾਲ ਆ, ਇੱਕ ਇਹੋ ਜਿਹੇ ਮੁੰਡੇ ਨਾਲ ਆ ਜਿਹੜਾ ਇਕੱਲਾ ਹੀ 10 ਬੰਦਿਆਂ ਨਾਲ ਲੜ ਪੈਂਦਾ ਗਾ, ਜਿਹੜਾ ਜਿੱਥੇ ਖੜ੍ਹ ਗਿਆ ਉਹਦੇ ਸਾਹਮਣੇ ਹੋਰ ਕੋਈ ਨਹੀਂ ਖੜ੍ਹਦਾ ਗਾ। ਇੱਕ ਤਾਂ ਕੁੜੀਆਂ ਇਹ ਚੀਜ਼ ਦੀਆਂ ਭੁੱਖੀਆਂ ਹੁੰਦੀਆਂ ਨੇ ਵੀ ਜਦੋਂ ਕਿਸੇ ਅਸੀਂ ਇਹੋ ਜਿਹੇ ਮੁੰਡੇ ਨਾਲ ਗੱਲ ਕਰ ਲਾਂਗੀਆਂ ਤਾਂ ਜਿਹੜੀਆਂ ਮੇਰੀਆਂ ਸਹੇਲੀਆਂ ਦਾ ਗਰੁੱਪ ਆ ਉਹਨਾਂ ਵਿੱਚ ਮੇਰੀ ਬਹੁਤ ਜ਼ਿਆਦਾ ਚੜ੍ਹਾਈ ਹੋ ਜੂਗੀ, ਮੇਰੇ ਨਾਲ ਦੀਆਂ ਕੁੜੀਆਂ ਮੇਰੀ ਬੱਲੇ ਬੱਲੇ ਕਰਿਆ ਕਰਨਗੀਆਂ, ਮੈਨੂੰ ਸਲਾਮ ਕਰਿਆ ਕਰਨਗੀਆਂ, ਹੋ ਸਕੇ ਤਾਂ ਮੇਰੇ ਤੋਂ ਮਾੜਾ ਮੋਟਾ ਡਰਿਆ ਵੀ ਕਰਨਗੀਆਂ ਵੀ ਇਸ ਕੁੜੀ ਨੂੰ ਨਾ ਕਦੇ ਕੁਛ ਕਹਿ ਦਿਓ, ਕਿਉਂਕਿ ਇਹਦੀ ਯਾਰੀ ਇੱਕ ਬੈਲੀ ਬੰਦੇ ਨਾਲ ਆ, ਇਹਦੀ ਯਾਰੀ ਇੱਕ ਬਦਮਾਸ਼ ਬੰਦੇ ਨਾਲ ਆ, ਜਿਹਦੇ ਨਾਲ 100 ਬੰਦਾ ਖੜ੍ਹਾ ਗਾ, ਇਹਦਾ ਜਿਹੜਾ ਆਸ਼ਕ ਆ ਉਹ ਕਦੇ ਕੁਛ ਵੀ ਕਰਵਾ ਸਕਦਾ ਗਾ। ਇਸ ਕਰਕੇ ਇਸ ਕੁੜੀ ਦੇ ਨਾਲ ਬਣਾ ਕੇ ਰੱਖਣ 'ਚ ਹੀ ਫਾਇਦਾ, ਇਹਦੇ ਨਾਲ ਵਿਗਾੜਨ 'ਚ ਕੋਈ ਫਾਇਦਾ ਨਹੀਂ। ਇੱਕ ਤਾਂ ਇਹ ਕਾਰਨ ਹੁੰਦਾ ਦੋਸਤੋ ਕਿਸੇ ਵੀ ਕੁੜੀ ਦਾ ਕਿਸੇ ਗਲਤ ਮੁੰਡੇ ਨਾਲ ਫਸਣ ਦਾ। ਇੱਕ ਕਈ ਵਾਰੀ ਕੁੜੀਆਂ ਨੂੰ ਇਹ ਹੁੰਦਾ ਵੀ ਜਿਹੜਾ ਵਿਗੜਿਆ ਹੋਇਆ ਮੁੰਡਾ ਗਾ, ਜਿਹੜਾ ਜੋ ਵੀ ਕਰਦਾ ਗਾ, ਜਿੰਨੇ ਵੀ ਉਹ ਗਲਤ ਕੰਮ ਕਰਦਾ ਗਾ, ਜਿਵੇਂ ਸਾਰੇ ਉਦਾਹਰਨ ਪਹਿਲਾਂ ਮੈਂ ਦੇ ਹੀ ਚੁੱਕਿਆ ਵੀ ਜਦੋਂ ਮੈਂ ਇਹਦੀ ਜ਼ਿੰਦਗੀ ਦੇ ਵਿੱਚ ਆ ਗਈ, ਮੈਂ ਇਹਨੂੰ ਬਦਲ ਦੂੰਗੀ, ਮੈਂ ਇਹਨੂੰ ਸੁਧਾਰ ਕੇ ਦਿਖਾਊਂਗੀ। ਕੁੜੀਆਂ ਦੇ ਵਿੱਚ ਇਹ ਬਹੁਤ ਵੱਡਾ ਕੀੜਾ ਹੁੰਦਾ ਗਾ ਵੀ ਜਿਹੜਾ ਬੰਦਾ ਗਲਤ ਆ, ਜਿਹੜਾ ਮੁੰਡਾ ਉਹਨਾਂ ਦੀ ਨਜ਼ਰ ਦੇ ਵਿੱਚ ਗਲਤ ਕੰਮ ਕਰ ਰਿਹਾ ਗਾ, ਉਹ ਉਹਦੇ ਨਾਲ ਪਹਿਲਾਂ ਪਿਆਰ ਪਾਉਣਗੀਆਂ, ਫਿਰ ਉਹ ਆਪਣੀ ਦਿਲੋਂ ਪੂਰੀ ਕੋਸ਼ਿਸ਼ ਕਰਨਗੀਆਂ ਵੀ ਹੁਣ ਮੈਂ ਆਪਣੇ ਪਿਆਰ ਦੇ ਜ਼ਰੀਏ ਇਸ ਨੂੰ ਬਦਲ ਦੂੰਗੀ, ਇਹਨੂੰ ਇੱਕ ਚੰਗਾ ਇਨਸਾਨ ਬਣਾ ਕੇ ਦਿਖਾਊਂਗੀ। ਇਹ ਪਤਾ ਨਹੀਂ ਕੁੜੀਆਂ ਦੇ ਅੰਦਰ ਕਿਉਂ ਹੁੰਦਾ ਗਾ, ਪਰ ਕੁੜੀਆਂ ਆਪਣੇ ਇਸ ਕੰਮ ਦੇ ਵਿੱਚ, ਇਸ ਕੋਸ਼ਿਸ਼ ਦੇ ਵਿੱਚ ਪੂਰੀ ਤਰ੍ਹਾਂ ਫੇਲ ਹੋ ਜਾਂਦੀਆਂ ਨੇ। ਕਿਉਂਕਿ ਦੋਸਤੋ, ਜਿਹੜਾ ਵਿਗੜਿਆ ਹੋਇਆ ਗਾ, ਜਿਹਨੇ ਆਪਣੇ ਮਾਂ ਪਿਓ ਦੀ ਨਹੀਂ ਸੁਣੀ, ਉਸ ਮਾਂ ਪਿਓ ਦੀ, ਜਿਹੜੇ ਮਾਂ ਪਿਓ ਨੇ ਉਹਨੂੰ ਇੰਨਾ ਪਾਲ ਪੋਸ ਕੇ ਐਡਾ ਵੱਡਾ ਕਰਤਾ, ਜਿਹੜਾ ਉਹਨਾਂ ਨਾਲ ਲੜਦਾ ਭਿੜਦਾ, ਉਹਨਾਂ ਨੂੰ ਕੁੱਟਦਾ ਮਾਰਦਾ ਗਾ, ਉਹ 4 ਦਿਨ ਪਹਿਲਾਂ ਆਈ ਜ਼ਿੰਦਗੀ ਦੇ ਵਿੱਚ ਜਿਹੜੀ ਕੁੜੀ ਆਈ ਆ, ਉਹ ਉਹਦੀਆਂ ਗੱਲਾਂ 'ਚ ਕਿੱਥੋਂ ਆ ਜਾਊਗਾ, ਉਹਦੇ ਕਹੇ ਤੋਂ ਕਿੱਥੋਂ ਸੁਧਰ ਜੂਗਾ। ਇਹ ਕੋਸ਼ਿਸ਼ ਵੀ ਕੁੜੀਆਂ ਦੀ ਫਿਰ ਨਾਕਾਮ ਹੋ ਜਾਂਦੀ ਆ। ਪਰ 90% ਕੁੜੀਆਂ ਦੀ ਇਹੀ ਸੋਚ ਹੁੰਦੀ ਆ ਵੀ ਮੈਂ ਆਪਣੇ ਇਸ ਆਸ਼ਕ ਨੂੰ ਬਦਲ ਦੂੰਗੀ, ਇਹਦੀਆਂ ਆਦਤਾਂ ਬਦਲ ਕੇ ਦਿਖਾਊਂਗੀ, ਇਹਦਾ ਸੁਭਾਅ ਬਦਲ ਕੇ ਦਿਖਾਊਂਗੀ, ਇਹਨੂੰ ਨਸ਼ਾ ਕਰਨੋਂ ਹਟਾ ਦੂੰਗੀ, ਲੜਾਈ ਕਰਨੋਂ ਹਟਾ ਦੂੰਗੀ, ਬਦਮਾਸ਼ੀ ਨਹੀਂ ਇਹਨੇ ਕਰਨੀ, ਗਲਤ ਸੰਗਤ ਵਿੱਚ ਬੈਠਣੋਂ ਹਟਾ ਦੂੰਗੀ, ਇਹਨੂੰ ਇੱਕ ਚੰਗਾ ਇਨਸਾਨ ਬਣਾਊਂਗੀ, ਜੋ ਕਿ ਉਹ ਬੰਦਾ ਸਾਹਮਣੇ ਵਾਲਾ ਕਦੇ ਵੀ ਨਹੀਂ ਬਣਦਾਗਾ। ਤੇ ਕਈ ਕੁੜੀਆਂ ਦਾ ਦੋਸਤੋ ਸੁਭਾਅ ਇਹੋ ਜਿਹਾ ਹੁੰਦਾਗਾ ਵੀ ਉਹਨਾਂ ਨੂੰ ਮੁੰਡੇ ਹੀ ਇਹੋ ਜਿਹੇ ਪਸੰਦ ਆਉਂਦੇ ਆ ਜਿਹੜੇ ਹਰ ਵੇਲੇ ਮਤਲਬ ਥੋੜ੍ਹਾ ਜਿਹਾ ਬੈਲੀ ਖੈਲੀ ਬਣ ਕੇ ਰਹਿਣ, ਬਦਮਾਸ਼ੀ ਵਾਲੀਆਂ ਗੱਲਾਂ ਕਰਨ, ਵੱਡੀਆਂ ਗੱਲਾਂ ਕਰਨ, ਬੁਲਟਾਂ 'ਤੇ ਘੁੰਮਣ, ਗੱਡੀਆਂ 'ਤੇ ਘੁੰਮਣ, ਵੱਡੀਆਂ ਗੱਲਾਂ ਕਰਨ। ਤੇ ਇੱਕ ਕੁੜੀਆਂ ਉਹ ਹੁੰਦੀਆਂ ਨੇ ਦੋਸਤੋ ਜਿਨ੍ਹਾਂ ਨੂੰ ਗਾਣਿਆਂ ਨੇ ਪੱਟ ਰੱਖਿਆ ਹੁੰਦਾਗਾ, ਫਿਲਮਾਂ ਨੇ ਪੱਟ ਰੱਖਿਆ ਹੁੰਦਾਗਾ। ਜਿਵੇਂ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾਗਾ ਵੀ ਇੱਕ ਜਿਹੜਾ ਐਕਟਰ ਹੁੰਦਾਗਾ ਉਹ ਥੋੜ੍ਹਾ ਜਿਹਾ ਟਪੋਰੀ ਟਾਈਪ ਹੁੰਦਾਗਾ, ਮਵਾਲੀ ਟਾਈਪ ਹੁੰਦਾਗਾ, ਥੋੜ੍ਹਾ ਜਿਹਾ ਅਵਾਰਾ ਟਾਈਪ ਹੁੰਦਾਗਾ, ਉਹ ਗੁੰਡਾਗਰਦੀ ਕਰਕੇ ਰੱਖਦਾਗਾ, ਆਸੇ-ਪਾਸੇ ਦਾ ਸਾਰਾ ਏਰੀਆ ਉਹਨਾਂ ਤੋਂ ਡਰਦਾਗਾ, ਨਾਲ ਦੀਆਂ ਜਿਹੜੀਆਂ ਕੁੜੀਆਂ ਉਹਦੇ 'ਤੇ ਮਰਦੀਆਂ ਹੁੰਦੀਆਂ ਕਿੰਨੀਆਂ, ਜਾਂ ਜਿਹੜੇ ਇਹ ਗਾਣੇ ਆਉਂਦੇ ਆ ਜਿਵੇਂ ਪੰਜਾਬੀ ਹਿੰਦੀ ਹੋ ਗਏ, ਉਹਨਾਂ ਵਿੱਚ ਜਿਹੜਾ ਬੈਲਪਣਾ ਦਿਖਾਇਆ ਜਾਂਦਾਗਾ, ਉਸ ਨੂੰ ਦੇਖ ਕੇ ਕੁੜੀਆਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੀਆਂ ਨੇ। ਉਹਨਾਂ ਨੂੰ ਇਹ ਲੱਗਦਾ ਵੀ ਜਿਹੜੇ ਇਹ ਬਦਮਾਸ਼ ਮੁੰਡੇ ਹੁੰਦੇ ਆ, ਇਹਨਾਂ ਦੀ ਹਰ ਕੋਈ ਇੱਜ਼ਤ ਕਰਦਾਗਾ, ਇਹਨਾਂ ਦੀ ਚੜ੍ਹਾਈ ਬਹੁਤ ਜ਼ਿਆਦਾ ਹੁੰਦੀ ਹੈ, ਇਹਨਾਂ ਕੋਲੇ ਪੈਸਾ ਬਹੁਤ ਹੁੰਦਾਗਾ, ਜਾਂ ਫਿਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹਾ ਦੁੱਖ ਆਇਆ ਹੁੰਦਾਗਾ, ਕੋਈ ਇਹੋ ਜਿਹੀ ਘਟਨਾ ਹੋਈ ਹੁੰਦੀ ਆ ਜਿਹਦੇ ਕਾਰਨ ਇਹ ਵੱਡੇ ਵੱਡੇ ਅਪਰਾਧੀ ਬਣ ਗਏ ਹੁੰਦੇ ਆ। ਇਸ ਕਰਕੇ ਵੀ ਕੁੜੀਆਂ ਨੂੰ ਉਹੋ ਜਿਹੇ ਮੁੰਡੇ ਪਸੰਦ ਆਉਂਦੇ ਆ। ਯਾਨੀ ਕਿ ਜੋ ਆਪਾਂ ਟੀਵੀ ਦੇ ਵਿੱਚ ਦੇਖਦੇ ਆ, ਗਾਣਿਆਂ ਫਿਲਮਾਂ ਵਿੱਚ, ਉਹਦਾ ਅਸਰ ਕਿਤੇ ਨਾ ਕਿਤੇ ਥੋੜ੍ਹਾ ਬਹੁਤ ਪੈਂਦਾ ਗਾ ਆਪਣੀ ਜ਼ਿੰਦਗੀ 'ਤੇ, ਪੂਰੀ ਤਰ੍ਹਾਂ ਨਹੀਂ ਪੈਂਦਾ ਗਾ, ਪਰ ਕੁਛ ਨਾ ਕੁਛ ਫਰਕ ਪੈਂਦਾ ਗਾ। ਇਹ ਵੀ ਇੱਕ ਕਾਰਨ ਆ ਵੀ ਕੁੜੀਆਂ ਨੂੰ ਜਿਹੜੇ ਬੈਡ ਬੋਇਜ਼ ਆ, ਜਿਹਨੂੰ ਆਪਾਂ ਅੰਗਰੇਜ਼ੀ 'ਚ ਬੈਡ ਬੋਇਜ਼ ਕਹਿ ਦਿੰਦੇ ਆ, ਵੀ ਗਲਤ ਮੁੰਡੇ ਤਾਂ ਕਰਕੇ ਪਸੰਦ ਆਉਂਦੇ ਆ। ਜਿਹੜੇ ਮੁੰਡੇ ਕੁੜੀਆਂ ਨੂੰ ਹਰ ਵੇਲੇ ਜੀ ਜੀ ਕਰੀ ਜਾਣ ਵੀ ਹਾਂਜੀ ਤੁਸੀਂ ਰੋਟੀ ਖਾ ਲਈ, ਗੁੱਡ ਮਾਰਨਿੰਗ ਜੀ, ਗੁੱਡ ਈਵਨਿੰਗ, ਗੁੱਡ ਆਫਟਰਨੂਨ, ਫਲਾਨਾ ਧਿਉਂਕਾ, ਤੁਸੀਂ ਅੱਜ ਕਿੱਥੇ ਸੀ, ਅੱਜ ਤੁਸੀਂ ਕੀ ਕਰਦੇ ਸੀ, ਇਹੋ ਜਿਹੇ ਮੁੰਡੇ ਕੁੜੀਆਂ ਨੂੰ ਬਹੁਤ ਜ਼ਿਆਦਾ ਘੱਟ ਪਸੰਦ ਆਉਂਦੇ ਆ। ਜਿਹੜਾ ਮੁੰਡਾ ਮਤਲਬ ਇਹਨਾਂ ਦੀ ਗੱਲਬਾਤ ਜੀ ਨਾ ਸੁਣੇ, ਇਹਨਾਂ ਦੀ ਜ਼ਿਆਦਾ ਪਰਵਾਹ ਜੀ ਨਾ ਕਰੇ, ਰੁੱਖਪਣੇ ਜੇ ਨਾਲ ਹਰ ਵੇਲੇ ਇਹਨਾਂ ਨਾਲ ਗੱਲ ਕਰੇ ਫੋਨ 'ਤੇ, ਚੈਟ 'ਤੇ, ਉਸ ਮੁੰਡੇ 'ਤੇ ਇਹ ਬਹੁਤ ਜ਼ਿਆਦਾ ਮਰਦੀਆਂ ਨੇ। ਜਿਹੜਾ ਬੰਦਾ ਆਖੇ ਯਾਰ ਵੀ ਜੇ ਤੂੰ ਜਾਨੀ ਆ ਤਾਂ ਜਾ, ਮੈਨੂੰ ਕੋਈ ਪਰਵਾਹ ਨਹੀਂ, ਮੈਨੂੰ ਕੋਈ ਚੱਕਰ ਨਹੀਂ, ਮੈਨੂੰ ਹੋਰ ਮਿਲ ਜੂਗੀ, ਜਿਹੜਾ ਇਹਨਾਂ ਨੂੰ ਲਾਹ ਲਾ ਕੇ ਸਿੱਟੇ, ਇਹਨਾਂ ਦੀ ਗੱਲ ਗੱਲ 'ਤੇ ਬੇਇੱਜ਼ਤੀ ਕਰੇ, ਉਹ ਮੁੰਡਾ ਇਹਨਾਂ ਨੂੰ ਵਧੀਆ ਲੱਗਦਾ, ਕਿਉਂਕਿ ਉਸ ਮੁੰਡੇ ਦੇ ਵਿੱਚ ਇਹਨਾਂ ਨੂੰ ਇੱਕ ਮਰਦ ਨਜ਼ਰ ਆਉਂਦਾ ਗਾ, ਇੱਕ ਸਖਤ ਮਰਦ ਨਜ਼ਰ ਆਉਂਦਾ। ਕਿਉਂਕਿ ਜਿਹੜਾ ਲੇਲੇ ਪੇਪੇ ਜੇ ਇਹਨਾਂ ਨਾਲ ਕਰੀ ਜਾਊਗਾ, ਉਹ ਤਾਂ ਇਹਨਾਂ ਨੂੰ ਐਂ ਲੱਗੂ ਯਾਰ ਵੀ ਇਹ ਤਾਂ ਠੀਕ ਠਾਕ ਜਿਹੀ, ਇਹਦੇ 'ਚ ਕੁਛ ਹੈ ਨਹੀਂ ਇੰਨਾ ਕੱਢਣ ਪਾਉਣ ਨੂੰ। ਪਰ ਜਿਹੜਾ ਬੰਦਾ ਇੱਕ ਆਪਣਾ ਉਹ ਬਣਾ ਕੇ ਰੱਖੂਗਾ ਅੱਡ ਹੀ ਔਰਾ ਜਿਹਾ, ਉਹਦੇ ਨਾਲ ਇਹ ਕੁੜੀਆਂ ਬਹੁਤ ਜ਼ਿਆਦਾ ਖੁਸ਼ ਰਹਿੰਦੀਆਂ ਨੇ ਵੀ ਅੱਛਾ ਯਾਰ ਆਹੀ ਅਸਲੀ ਮਰਦ ਆ ਜਿਹੜਾ ਸਮਾਰ ਕੇ ਸਾਡੀ ਗੱਲਬਾਤ ਜੀ ਨਹੀਂ ਸੁਣ ਰਿਹਾ, ਸਾਨੂੰ ਇਸੇ ਨਾਲ ਹੀ ਗੱਲਬਾਤ ਕਰਨੀ ਚਾਹੀਦੀ ਆ। ਤੇ ਹੁਣ ਤੁਸੀਂ ਸਭ ਤੋਂ ਕਮਾਲ ਦੀ ਗੱਲ ਦੋਸਤੋ ਇਹ ਦੇਖੋ ਵੀ ਜਦੋਂ ਇੱਕ ਕੁੜੀ ਇਹੋ ਜਿਹੇ ਮੁੰਡੇ ਦੇ ਸੰਪਰਕ 'ਚ ਆ ਜਾਂਦੀ ਆ, ਜਦੋਂ ਉਹ ਕਿਸੇ ਗਲਤ ਮੁੰਡੇ ਨਾਲ, ਬਦਮਾਸ਼ ਮੁੰਡੇ ਨਾਲ ਗੱਲਬਾਤ ਕਰ ਲੈਂਦੀ ਆ, ਆਪਸ ਵਿੱਚ ਆਸ਼ਕ ਮਸ਼ੂਕ ਜਦੋਂ ਉਹ ਬਣ ਜਾਂਦੇ ਆ, ਉਸ ਤੋਂ ਬਾਅਦ ਫਿਰ ਮੁੰਡਾ ਨਾ ਤਾਂ ਉਹਦੀ ਕਦਰ ਕਰੇ, ਨਾ ਉਹਦੀ ਕੋਈ ਗੱਲ ਸੁਣੇ, ਨਾ ਉਹਦਾ ਕੋਈ ਸ਼ੌਂਕ ਪੂਰਾ ਕਰੇ, ਨਾ ਉਹਦੇ ਜਨਮ ਦਿਨ ਤੇ ਉਹਦੀ ਵਧਾਈਆਂ ਦੇਵੇ। ਮਤਲਬ ਉਹ ਜੋ ਵੀ ਇੱਕ ਮਿੱਠਾ ਆਸ਼ਕ ਜਿੰਨੀਆਂ ਵੀ ਹਰਕਤਾਂ ਕਰਦਾ ਹੁੰਦਾ ਗਾ, ਉਹ ਇਹੋ ਜਿਹੀ ਕੋਈ ਹਰਕਤ ਨਹੀਂ ਕਰਦਾ ਗਾ। ਉਹਨੂੰ ਕੋਈ ਪਤਾ ਨਹੀਂ ਹੁੰਦਾ ਵੀ ਸਾਡੀ ਗੱਲਬਾਤ ਕਿਸ ਦਿਨ ਹੋਈ ਸੀਗੀ, ਅੱਜ ਸਾਡੀ ਗੱਲਬਾਤ ਹੋਈ ਨੂੰ ਕਿੰਨੇ ਮਹੀਨੇ ਹੋ ਗਏ, ਕਿੰਨੇ ਸਾਲ ਹੋ ਗਏ, ਜਿਹੜੀ ਕੁੜੀ ਨਾਲ ਮੇਰਾ ਪਿਆਰ ਚੱਲਦਾ ਉਹਦਾ ਜਨਮ ਦਿਨ ਕਦੋਂ ਆ, ਉਹਨੂੰ ਕੀ ਕੀ ਪਸੰਦ ਆ, ਕਿਹੋ ਜਿਹੀਆਂ ਗੱਲਾਂ ਉਹਨੂੰ ਪਸੰਦ ਆ, ਕਿਹੋ ਜਿਹੀਆਂ ਚੀਜ਼ਾਂ ਪਸੰਦ ਆ, ਕਿਹੋ ਜਿਹੇ ਤੋਹਫੇ ਉਹਨੂੰ ਪਸੰਦ ਆ ਜਿਹੜੇ ਮੈਂ ਇਹਨੂੰ ਦੇਵਾਂ। ਉਹ ਇਹੋ ਜਿਹੀ ਕੋਈ ਹਰਕਤ ਨਹੀਂ ਕਰਦਾ ਗਾ। ਉਸ ਵੇਲੇ ਫਿਰ ਇਹਨਾਂ ਕੁੜੀਆਂ ਦਾ ਦਿਲ ਟੁੱਟਣਾ ਸ਼ੁਰੂ ਹੋ ਜਾਂਦਾ ਗਾ ਤੇ ਸਭ ਤੋਂ ਵੱਧ ਦਿਲ ਇਹਨਾਂ ਦਾ ਉਸ ਵੇਲੇ ਟੁੱਟਦਾ ਗਾ ਜਦੋਂ ਉਹ ਬਦਮਾਸ਼ ਬੈਲੀ ਬੰਦੇ, ਜਿਨ੍ਹਾਂ ਦੀ ਪਹਿਲਾਂ ਹੀ ਹੋਰ ਬਹੁਤ ਸਾਰੀਆਂ ਕੁੜੀਆਂ ਨਾਲ ਗੱਲਬਾਤ ਹੁੰਦੀ ਆ, ਉਹ ਇਹਨਾਂ ਦੇ ਢੂਈ 'ਚ ਲੱਤ ਮਾਰ ਕੇ ਇਹਨਾਂ ਨੂੰ ਛੱਡ ਜਾਂਦੇ ਆ। ਇਹਨਾਂ ਦੀ ਸਰੀਰ ਦੀ ਵਰਤੋਂ ਕਰਦੇ ਆ, 2-4 ਮਹੀਨੇ ਵਰਤੋਂ ਕਰਦੇ ਆ, 2-4 ਸਾਲ ਵਰਤੋਂ ਕਰਦੇ ਆ, ਹੋਟਲਾਂ ਦੇ ਕਮਰਿਆਂ 'ਚ ਲਿਜਾਂਦੇ ਆ, ਇਹਨਾਂ ਦੀਆਂ ਵੀਡੀਓ ਬਣਾਉਂਦੇ ਆ, ਵਾਇਰਲ ਕਰਦੇ ਆ। ਫੇਰ ਕਿਤੇ ਜਾ ਕੇ ਇਹਨਾਂ ਦੀਆਂ ਅੱਖਾਂ ਖੁੱਲ੍ਹਦੀਆਂ ਨੇ ਵੀ ਨਹੀਂ ਯਾਰ, ਅਸੀਂ ਤਾਂ ਬਹੁਤ ਵੱਡਾ ਗਲਤ ਪੰਗਾ ਲੈ ਲਿਆ, ਸਾਡੇ ਲਈ ਤਾਂ ਕੋਈ ਸ਼ਰੀਫ ਮੁੰਡਾ ਹੀ ਠੀਕ ਸੀਗਾ, ਚੰਗੇ ਸੰਸਕਾਰਾਂ ਵਾਲਾ ਮੁੰਡਾ ਹੀ ਠੀਕ ਸੀਗਾ। ਇਹ ਤਾਂ ਜਿਹੋ ਜਿਹਾ ਸੱਚੀ ਮੁੱਚੀ ਜ਼ਿੰਦਗੀ 'ਚ ਸੀਗਾ, ਇਹ ਤਾਂ ਮੇਰੇ ਨਾਲ ਵੀ ਉੱਦਾਂ ਦਾ ਹੀ ਨਿਕਲਿਆ। ਕਿੱਥੇ ਤਾਂ ਮੈਂ ਇਹਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੀ ਸੀਗੀ, ਇਹਨੂੰ ਚੰਗਾ ਇਨਸਾਨ ਬਣਾ ਰਹੀ ਸੀ, ਪਰ ਇਹ ਤਾਂ ਮੈਨੂੰ ਵਰਤ ਕੇ ਛੱਡ ਗਿਆ। ਨਾ ਤਾਂ ਹੁਣ ਮੈਂ ਉਸ ਪਾਸੇ ਦੀ ਹਾਂ, ਨਾ ਉਸ ਪਾਸੇ ਦੀ ਹਾਂ। ਫੇਰ ਦੋਸਤੋ, ਉਹ ਜਿਹੜੇ ਮੁੰਡੇ ਹੁੰਦੇ ਆ, ਉਹ ਇਹਨਾਂ ਨਾਲ ਐਦਾਂ ਦੀ ਵਾਰਦਾਤ ਕਰਕੇ ਜਾਂਦੇ ਆ। ਫੇਰ ਕਿਤੇ ਜਾ ਕੇ ਇਹਨਾਂ ਦੀ ਅਕਲ ਟਿਕਾਣੇ ਆਉਂਦੀ ਆ। ਫੇਰ ਰੋਂਦੀਆਂ ਨੇ ਕੁੜੀਆਂ ਕੱਲੀਆਂ ਬਹਿ ਬਹਿ ਕੇ, ਫੇਰ ਰੋਟੀ ਪਾਣੀ ਛੱਡ ਦਿੰਦੀਆਂ ਨੇ, ਉਹ ਦੁਨੀਆ ਤੋਂ ਅਲੱਗ ਹੋ ਜਾਂਦੀਆਂ ਨੇ, ਮਾਂ ਪਿਓ ਤੋਂ ਵੱਖ ਹੋ ਜਾਂਦੀਆਂ ਨੇ। ਘਰ ਦੇ ਵੀ ਪੁੱਛਦੇ ਰਹਿੰਦੇ ਆ ਵੀ ਕੀ ਹੋ ਗਿਆ ਤੈਨੂੰ, ਚੰਗੀ ਭਲੀ ਹੱਸਦੀ ਖੇਡਦੀ ਹੁੰਦੀ ਸੀ, ਕੀ ਤੈਨੂੰ ਹੋ ਗਿਆ, ਰੋਟੀ ਪਾਣੀ ਕਿਉਂ ਨਹੀਂ ਖਾਂਦੀ, ਬਾਹਰ ਕਿਉਂ ਨਹੀਂ ਨਿਕਲਦੀ ਕਮਰੇ ਚੋਂ, ਤੂੰ ਕਾਲਜ 'ਚ ਪੜ੍ਹਨ ਕਿਉਂ ਨਹੀਂ ਜਾਂਦੀ, ਤੂੰ ਸਕੂਲ 'ਚ ਪੜ੍ਹਨ ਕਿਉਂ ਨਹੀਂ ਜਾਂਦੀ, ਤੈਨੂੰ ਕੀ ਹੋ ਗਿਆ? ਪਰ ਉਹ ਕੁੜੀ ਹੁਣ ਸਾਰਿਆਂ ਨੂੰ ਕੀ ਦੱਸੇ ਵੀ ਮੇਰੇ ਨਾਲ ਹੋਇਆ ਕੀ ਆ, ਵੀ ਪੁੱਠਾ ਪੰਗਾ ਤਾਂ ਮੈਂ ਆਪ ਹੀ ਲਿਆ ਸੀਗਾ। ਹੁਣ ਇਹ ਕੱਲੀ ਕੱਲੀ ਗੱਲ ਉਹ ਬੋਲ ਕੇ ਕਿਹਨੂੰ ਕਿਹਨੂੰ ਦੱਸੇ। ਫੇਰ ਇਹੋ ਜਿਹੀਆਂ ਕੁੜੀਆਂ ਮਾਨਸਿਕ ਤਣਾਅ ਦਾ ਸ਼ਿਕਾਰ ਹੋ ਜਾਂਦੀਆਂ ਨੇ, ਉਹਨਾਂ ਦੀ ਦਵਾਈ ਚੱਲਣ ਲੱਗ ਜਾਂਦੀ ਆ। ਡਾਕਟਰਾਂ ਨੂੰ ਜਾ ਕੇ ਨਾ ਤਾਂ ਉਹ ਸਹੀ ਗੱਲ ਦੱਸ ਪਾਉਂਦੀਆਂ ਨੇ ਵੀ ਸਾਡੇ ਨਾਲ ਹੋਇਆ ਕੀ ਆ, ਨਾ ਘਰੇ ਮਾਂ ਪਿਓ ਨੂੰ ਦੱਸ ਸਕਦੀਆਂ ਨੇ, ਅੱਖਾਂ ਸੁੱਜ ਸੁੱਜ ਕੇ ਰੋ ਰੋ ਕੇ ਐਡੀਆਂ ਕਰਵਾ ਲੈਂਦੀਆਂ ਨੇ, ਨਾ ਘਰੇ ਦੱਸਣ ਜੋਗਰੀਆਂ ਨੇ ਵੀ ਸਾਨੂੰ ਕੀ ਰੋਗ ਹੋ ਗਿਆ। ਹੁਣ ਕੀ ਮਾਂ ਪਿਓ ਨੂੰ ਦੱਸਣ ਵੀ ਸਾਨੂੰ ਤਾਂ ਕੋਈ ਵਰਤ ਕੇ ਛੱਡ ਗਿਆ, ਸਾਨੂੰ ਤਾਂ ਕੋਈ ਹੋਟਲਾਂ ਦੇ ਕਮਰਿਆਂ 'ਚ ਲਿਜਾ ਕੇ ਸਾਡੀ ਕਿਸੇ ਨੇ ਵੀਡੀਓ ਬਣਾ ਰੱਖੀ ਆ, ਕਦੇ ਵੀ ਵਾਇਰਲ ਹੋ ਸਕਦੀ ਆ, ਕਦੇ ਵੀ ਤੁਹਾਡੀ ਬਦਨਾਮੀ ਹੋ ਸਕਦੀ ਆ। ਉਹ ਦਿਨ ਬਹੁਤ ਨੇੜੇ ਆ ਹੁਣ ਜਦੋਂ ਆਪਣੀ ਇੱਜ਼ਤ ਪੈਰਾਂ ਦੇ ਵਿੱਚ, ਲੋਕਾਂ ਦੇ ਪੈਰਾਂ ਦੇ ਵਿੱਚ ਰੁਲਣ ਵਾਲੀ ਆ, ਕਿਉਂਕਿ ਫਲਾਨੇ ਮੁੰਡੇ ਨੇ ਵੀਡੀਓ ਬਣਾ ਲਈ ਆ, ਹੁਣ ਨਾਲੇ ਤਾਂ ਮੈਥੋਂ ਪੈਸੇ ਭਾਲਦਾ, ਨਾਲੇ ਮੈਨੂੰ ਬਲੈਕਮੇਲ ਕਰਦਾ ਗਾ ਵੀ ਜੇ ਨਾ ਮੈਨੂੰ ਮਿਲਣ ਆਈ ਤਾਂ ਮੈਂ ਵੀਡੀਓ ਵਾਇਰਲ ਕਰੂੰਗਾ, ਜੇ ਨਾ ਮੈਨੂੰ ਇੰਨੇ ਪੈਸੇ ਖਵਾਏ ਤਾਂ ਮੈਂ ਇਹ ਵੀਡੀਓ ਤੇਰੀ ਇੰਟਰਨੈਟ ਤੇ ਪਾਊਂਗਾ, ਤੇਰੀ ਬੇਇੱਜ਼ਤੀ ਕਰਾਊਂਗਾ, ਲੋਕਾਂ 'ਚ ਤੇਰਾ ਜਲੂਸ ਕੱਢੂੰਗਾ, ਮੈਂ ਹੁਣ ਤੇਰਾ ਕਦੇ ਵਿਆਹ ਨਹੀਂ ਹੋਣ ਦੇਊਂਗਾ। ਬੇਸ਼ੱਕ ਮੇਰੀ ਹੋਰ 10 ਕੁੜੀਆਂ ਨਾਲ ਗੱਲਬਾਤ ਆ, ਪਰ ਤੂੰ ਵੀ ਮੇਰੇ ਨਾਲ ਗੱਲਬਾਤ ਰੱਖ, ਜੇ ਨਾ ਰੱਖੇਂਗੀ ਤਾਂ ਮੈਂ ਤੇਰਾ ਵਿਆਹ ਨਹੀਂ ਹੋਣ ਦੇਊਂਗਾ, ਜਿੱਦੇ ਤੇਰਾ ਕੋਈ ਵਿਆਹ ਦਾ ਦਿਨ ਹੋਊਗਾ ਓਦੇ ਤੇਰਾ ਜਲੂਸ ਕੱਢ ਕੇ ਜਾਊਂਗਾ।
ਮੁੰਡੇ ਵਾਲਿਆਂ ਨੂੰ ਸਾਰੀ ਗੱਲ ਦੱਸ ਕੇ ਆਊਂਗਾ ਵੀ ਪਹਿਲਾਂ ਤੂੰ ਮੇਰੇ ਨਾਲ ਇੰਨੇ ਸਾਲ ਮੂੰਹ ਕਾਲਾ ਕਰਦੀ ਰਹੀ ਆਂ, ਮੇਰੇ ਨਾਲ ਪੈਂਦੀ ਰਹੀ ਆਂ, ਮੇਰੇ ਨਾਲ ਸੌਂਦੀ ਰਹੀ ਆਂ। ਇੱਥੋਂ ਤੱਕ ਉਤਰ ਆਉਂਦੇ ਆ ਦੋਸਤੋ ਫਿਰ ਉਹ ਜਿਹੜੇ ਬਦਮਾਸ਼ ਮੁੰਡੇ ਹੁੰਦੇ ਆ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰਨ 'ਚ, ਤੇ ਇਹ ਕੁੜੀਆਂ ਖੁਦ ਹੀ ਜ਼ਿੰਮੇਵਾਰ ਹੁੰਦੀਆਂ ਨੇ, ਕਿਉਂਕਿ ਸਹੀ ਮੁੰਡਾ ਤਾਂ ਇਹਨਾਂ ਨੂੰ ਚੰਗਾ ਹੀ ਨਹੀਂ ਲੱਗਦਾ, ਇਹਨਾਂ ਨੂੰ ਪਸੰਦ ਹੀ ਜਿਹੜੇ ਹੁੰਦੇ ਆ ਗਲਤ ਮੁੰਡੇ ਆਉਂਦੇ ਆ। ਵੈਸੇ ਇਹ ਗੱਲ ਕਹਿਣੀ ਨਹੀਂ ਚਾਹੀਦੀ, ਪਰ ਹੁਣ ਮੈਨੂੰ ਕਹਿਣੀ ਪਊਗੀ। ਉਹ ਇੱਕ ਇਹਨਾਂ ਤੇ ਪੁਰਾਣੀ ਕਹਾਵਤ ਵੀ ਆ ਵੀ ਮੱਖੀ ਹਮੇਸ਼ਾ ਹੀ ਗੰਦ ਤੇ ਬੈਠਦੀ ਆ। ਕੁੜੀ ਕਦੇ ਨਹੀਂ ਦੇਖਦੀ ਵੀ ਮੁੰਡਾ ਅੱਗੋਂ ਕਿੰਨਾ ਸੰਸਕਾਰੀ ਆ, ਕਿੰਨਾ ਚੰਗਾ ਜਾਂ ਸੋਹਣਾ ਸੁਨੱਖਾ ਜਾਂ ਕਿਵੇਂ ਲਾ ਲਓ ਚੰਗੇ ਸੰਸਕਾਰਾਂ ਵਾਲਾ। ਕੁੜੀ ਹਮੇਸ਼ਾ ਗੰਦ ਤੇ ਜਾ ਕੇ ਹੀ ਡਿੱਗਦੀ ਹੈ, ਇਹ ਸੱਚਾਈ ਹੈ ਦੋਸਤੋ, ਤੇ ਇਹ ਕੁੜੀਆਂ ਆਪ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੀਆਂ ਨੇ। ਤੇ ਹੁਣ ਗੱਲ ਕਰਦੇ ਹਾਂ ਆਪਾਂ ਸ਼ਰੀਫ ਮੁੰਡਿਆਂ ਦੀ, ਜਿਹੜੇ ਵਿਚਾਰੇ ਬਿਲਕੁਲ ਭੋਲੇ ਭਾਲੇ ਹੁੰਦੇ ਨੇ, ਘਰੋਂ ਵੀ ਚੰਗੇ ਸੰਸਕਾਰਾਂ ਵਾਲੇ ਹੁੰਦੇ ਨੇ, ਵਧੀਆ ਪੜ੍ਹੇ ਲਿਖੇ ਹੁੰਦੇ ਨੇ, ਕਿਸੇ ਨਾਲ ਲੜਾਈ ਪੜਾਈ ਨਹੀਂ ਕਰਦੇ, ਕਿਸੇ ਨੂੰ ਉੱਚਾ ਨੀਵਾਂ ਨਹੀਂ ਬੋਲਦੇ, ਹਰ ਕਿਸੇ ਦੀ ਇੱਜ਼ਤ ਕਰਦੇ ਆ, ਹਰ ਕਿਸੇ ਨੂੰ ਹਾਂਜੀ ਹਾਂਜੀ ਕਹਿ ਕੇ ਬੁਲਾਉਂਦੇ ਆ, ਵੱਡੇ ਛੋਟੇ ਦਾ ਮਾਣ ਸਨਮਾਨ ਕਰਦੇ ਆ, ਕੁੜੀਆਂ ਦੀ ਇੱਜ਼ਤ ਕਰਦੇ ਆ। ਜੇ ਉਹੇ ਜਿਹਾ ਕੋਈ ਮੁੰਡਾ ਕੁੜੀ ਤੇ ਟਰਾਈ ਲਾਊਗਾ ਵੀ ਇਹ ਕੁੜੀ ਸਾਹਮਣੇ ਵਾਲੀ ਮੇਰੇ ਨਾਲ ਗੱਲ ਕਰ ਲੇ, ਤਾਂ ਕੁੜੀ ਉਸ ਮੁੰਡੇ ਨੂੰ ਨੱਕ ਥੱਲੇ ਵੀ ਨਹੀਂ ਲੈ ਕੇ ਆਉਂਦੀ ਗੀ, ਉਸ ਕੁੜੀ ਨੂੰ ਉਸ ਮੁੰਡੇ ਨੂੰ ਪਸੰਦ ਹੀ ਨਹੀਂ ਕਰਦੀ ਗੀ, ਉਹਦੇ ਵੱਲ ਦੇਖਦੀ ਵੀ ਨਹੀਂ ਗੀ। ਕਿਉਂ ਨਹੀਂ ਦੇਖਦੀ ਗੀ? ਕਿਉਂਕਿ ਉਹ ਵਿਚਾਰਾ ਇੱਕ ਸਧਾਰਨ ਮੁੰਡਾ ਹੁੰਦਾ ਗਾ, ਨਾ ਤਾਂ ਉਹ ਕਦੇ ਲੜਾਈ ਪੜਾਈ 'ਚ ਆਇਆ ਹੁੰਦਾ ਗਾ, ਨਾ ਤਾਂ ਕੁੜੀ ਨੇ ਉਸ ਨੂੰ ਕਦੇ ਕਿਸੇ ਨਾਲ ਲੜਦਾ ਦੇਖਿਆ ਹੁੰਦਾ ਗਾ, ਨਾ ਕੋਈ ਨਸ਼ਾ ਕਰਦਾ ਦੇਖਿਆ ਹੁੰਦਾ ਗਾ, ਨਾ ਕਿਸੇ ਨੂੰ ਉੱਚਾ ਨੀਵਾਂ ਬੋਲਦਾ ਦੇਖਿਆ ਹੁੰਦਾ ਗਾ, ਨਾ ਕਦੇ ਅਵਾਰਾਗਰਦੀ ਕਰਦਾ ਦੇਖਿਆ ਹੁੰਦਾ ਗਾ, ਨਾ ਕੁੜੀਆਂ ਪਿੱਛੇ ਗੇੜੀਆਂ ਲਾਉਂਦਾ ਦੇਖਿਆ ਹੁੰਦਾ ਗਾ, ਬੁਲਟ ਤੇ ਚੜ੍ਹ ਕੇ, ਗੱਡੀਆਂ ਤੇ ਚੜ੍ਹ ਕੇ, ਨਾ ਉਹ ਮੁੰਡਾ ਕੋਈ ਦਿਖਾਵਾ ਕਰ ਰਿਹਾ ਹੁੰਦਾ ਗਾ ਵੀ ਮੈਂ ਬਾਹਲੇ ਤਕੜੇ ਘਰੋਂ ਆ ਜਾਂ ਮੇਰੇ ਕੋਲੇ ਇੰਨਾ ਕੁਛ ਆ, ਮੇਰੇ ਕੋਲੇ ਮਹਿੰਗਾ ਫੋਨ ਆ। ਇਸ ਕਰਕੇ ਇਹਨਾਂ ਕੁੜੀਆਂ ਨੂੰ ਉਹ ਮੁੰਡੇ ਪਸੰਦ ਹੀ ਨਹੀਂ ਆਉਂਦੇਗੇ। ਨਾਲੇ ਇੱਕ ਗੱਲ ਹੋਰ ਆ, ਉਹੇ ਜਿਹੇ ਮੁੰਡਿਆਂ ਨਾਲ ਜੇ ਇਹ ਕੁੜੀਆਂ ਗੱਲ ਕਰ ਲੈਣ ਤਾਂ ਉਹ ਮੁੰਡੇ ਹਮੇਸ਼ਾ ਇਹਨਾਂ ਦੀ ਇੱਜ਼ਤ ਕਰਨਗੇ, ਇਹਨਾਂ ਦੀ ਕਦਰ ਕਰਨਗੇ, ਇਹਨਾਂ ਤੋਂ ਬਿਨਾਂ ਕਿਸੇ ਵੱਲ ਅੱਖ ਪੱਟ ਕੇ ਨਹੀਂ ਦੇਖਣਗੇ, ਨਾ ਕਦੇ ਹੋਟਲ ਦੇ ਕਮਰਿਆਂ 'ਚ ਲਿਜਾ ਕੇ ਇਹਨਾਂ ਦੀਆਂ ਵੀਡੀਓ ਬਣਾਉਣਗੇ, ਨਾ ਕਦੇ ਇਹਨਾਂ ਦੀ ਇੱਜ਼ਤ ਦੀ ਨਿਲਾਮੀ ਕਰਨਗੇ, ਨਾ ਕਦੇ ਇਹਨਾਂ ਨੂੰ ਬਲੈਕਮੇਲ ਕਰਨਗੇ। ਪਰ ਉੱਥੋਂ ਤੱਕ ਤਾਂ ਦੋਸਤੋ ਨੌਬਤ ਹੀ ਨਹੀਂ ਆਉਂਦੀ, ਕਿਉਂਕਿ ਕੁੜੀ ਹੈ ਜਿਹੜੀ ਸ਼ਰੀਫ ਮੁੰਡੇ ਨਾਲ ਗੱਲ ਕਰਦੀ ਨਹੀਂ, ਗੱਲ ਉੱਥੋਂ ਤੱਕ ਪਹੁੰਚਦੀ ਨਹੀਂ। ਜਿਹੜੇ ਗਲਤ ਮੁੰਡੇ ਹੁੰਦੇ ਆ ਉਹ ਤਾਂ ਕੁੜੀਆਂ ਨਾਲ ਭੈੜੀ ਕਰ ਜਾਂਦੇ ਆ, ਉਹਨਾਂ ਦੇ ਸਰੀਰ ਦੀ ਵਰਤੋਂ ਕਰਕੇ ਉਹਨਾਂ ਨੂੰ ਛੱਡ ਜਾਂਦੇ ਆ। ਤੇ ਜਿਹੜੇ ਸ਼ਰੀਫ ਮੁੰਡੇ ਹੁੰਦੇ ਆ ਇਹਨਾਂ ਨਾਲ ਕੁੜੀਆਂ ਭੈੜੀ ਕਰ ਜਾਂਦੀਆਂ ਨੇ, ਕੁੜੀਆਂ ਇਹਨਾਂ ਨਾਲ ਟਾਈਮ ਪਾਸ ਕਰਦੀਆਂ ਨੇ। ਜੇ ਕੋਈ ਸ਼ਰੀਫ ਮੁੰਡਾ ਮਾੜੇ ਮੋਟੇ ਤਕੜੇ ਘਰੋਂ ਆ, ਚੰਗੇ ਪਰਿਵਾਰ ਚੋਂ ਆ, ਤਾਂ ਉਹਨਾਂ ਤੋਂ ਪੈਸੇ ਖਾਂਦੀਆਂ ਨੇ, ਕਦੇ ਜਨਮ ਦਿਨ ਦੇ ਨਾਂ ਤੇ, ਕਦੇ ਜਿੱਦੇ ਆਪਣੀ ਗੱਲਬਾਤ ਹੋਈ ਸੀ ਉਸ ਦਿਨ ਨੂੰ ਯਾਦ ਕਰਕੇ, ਕਦੇ ਫੋਨ ਲੈਣਾ, ਕਦੇ ਫੋਨ ਦਾ ਰਿਚਾਰਜ ਕਰਾਉਣਾ, ਕਦੇ ਮਹਿੰਗੇ ਬ੍ਰਾਂਡਾਂ ਦੇ ਕੱਪੜੇ ਲੈਣੇ ਆ, ਬੂਟ ਲੈਣਾ ਆ, ਐਨਕ ਲੈਣੀ ਆ, ਘੜੀ ਲੈਣੀ ਆ, ਕੁਛ ਹੋਰ ਲੈਣਾ, ਐਦਾਂ ਐਦਾਂ ਕਰਕੇ ਉਹ ਸ਼ਰੀਫ ਘਰਾਂ ਦੇ ਮੁੰਡਿਆਂ ਨੂੰ ਖਾਂਦੀਆਂ ਰਹਿੰਦੀਆਂ ਨੇ। ਤੇ ਜਦੋਂ ਉਹਨਾਂ ਦਾ ਉਹਨਾਂ ਮੁੰਡਿਆਂ ਤੋਂ ਮਨ ਭਰ ਜਾਂਦਾ ਗਾ, ਉਹਨਾਂ ਨਾਲ ਸਰੀਰਕ ਸੁੱਖ ਵੀ ਪੂਰਾ ਭੋਗ ਲਿਆ, ਉਹਨਾਂ ਨਾਲ ਟਾਈਮ ਪਾਸ ਵੀ ਪੂਰਾ ਕਰ ਲਿਆ, ਫੇਰ ਉਹਨਾਂ ਦੇ ਢੂਕਣੇ 'ਚ ਲੱਤ ਮਾਰ ਜਾਂਦੀਆਂ ਨੇ। ਤੇ ਉਹ ਮੁੰਡੇ ਵੀ ਫਿਰ ਸਦਮੇ 'ਚ ਵਗ ਜਾਂਦੇ ਆ, ਉਹ ਵੀ ਮਾਨਸਿਕ ਤਣਾਅ ਦੇ ਸ਼ਿਕਾਰ ਹੋ ਜਾਂਦੇ ਆ, ਫਿਰ ਉਹ ਵੀ ਰੋਟੀ ਪਾਣੀ ਛੱਡ ਜਾਂਦੇ ਆ।
ਉਹਨਾਂ ਦੀਆਂ ਵੀ ਰੋ ਰੋ ਕੇ ਅੱਖਾਂ ਸੁੱਜ ਜਾਂਦੀਆਂ ਨੇ। ਉਹਨਾਂ ਦੇ ਵੀ ਮਾਂ ਪਿਓ ਉਹਨਾਂ ਨੂੰ ਪੁੱਛਦੇ ਆ ਵੀ ਦੱਸ ਪੁੱਤ, ਗੱਲ ਕੀ ਹੋ ਗਈ, ਤੂੰ ਇੰਨਾ ਉਦਾਸ ਕਿਉਂ ਰਹਿਣਾ ਗਾ, ਰਿਸ਼ਤੇਦਾਰਾਂ ਨਾਲੋਂ, ਗਲੀ ਗਵਾਂਢ ਨਾਲੋਂ, ਸਾਡੇ ਨਾਲੋਂ ਕਿਉਂ ਟੁੱਟ ਕੇ ਬੈਠ ਗਿਆ, ਕਿਉਂ ਸਾਰਾ ਦਿਨ ਕਮਰੇ ਦੇ ਅੰਦਰ ਬੈਠਾ ਰਹਿਣਾ ਗਾ, ਕਿਉਂ ਰੋਂਦਾ ਰਹਿਣਾ ਗਾ, ਦੱਸ ਤਾਂ ਦੇ ਕੀ ਗੱਲਬਾਤ ਹੋਈ ਆ। ਪਰ ਉਹ ਮੁੰਡੇ ਕੀ ਦੱਸਣ ਵੀ ਮੈਂ ਤਾਂ ਇੰਨਾ ਵਫਾਦਾਰ ਸੀ, ਮੈਂ ਇੰਨੀ ਇਮਾਨਦਾਰੀ ਦਿਖਾਈ ਸੀ, ਮੈਂ ਉਸ ਕੁੜੀ ਤੋਂ ਬਿਨਾਂ ਕਿਸੇ ਵੱਲ ਅੱਖ ਪੱਟ ਕੇ ਨਹੀਂ ਝਾਕਿਆ ਸੀ, ਪਰ ਫੇਰ ਵੀ ਉਹ ਕੁੜੀ ਮੈਨੂੰ ਛੱਡ ਕੇ ਤੁਰ ਗਈ, ਮੈਨੂੰ ਧੋਖਾ ਦੇ ਕੇ ਤੁਰ ਗਈ, ਕਿਸੇ ਹੋਰ ਮੁੰਡੇ ਨਾਲ ਉਹਨੇ ਗੱਲਬਾਤ ਕਰ ਲਈ। ਫਿਰ ਉਹ ਕਿਹੜੀਆਂ ਕਿਹੜੀਆਂ ਗੱਲਾਂ ਆਪਣੇ ਮਾਂ ਪਿਓ ਨੂੰ ਦੱਸਣ ਦੋਸਤੋ। ਜਾਣੀ ਕਿ ਦੋਸਤੋ ਉਹੀ ਗੱਲ ਹੋ ਗਈ ਨਾ ਵੀ ਜੇ ਤਾਂ ਅੱਗੋਂ ਮੁੰਡਾ ਚੰਗਾ ਹੋਊਗਾ, ਮੁੰਡਾ ਵਫਾਦਾਰ ਹੋਊਗਾ, ਫੇਰ ਤਾਂ ਉਹਨੂੰ ਅੱਗੋਂ ਕੁੜੀ ਨਹੀਂ ਚੰਗੀ ਟੱਕਰਦੀ, ਤੇ ਜੇ ਕੁੜੀ ਚੰਗੀ ਟੱਕਰ ਜੇ ਫੇਰ ਉਹਨੂੰ ਅੱਗੋਂ ਮੁੰਡਾ ਨਹੀਂ ਚੰਗਾ ਟੱਕਰਦਾ, ਤੇ ਜੇ ਦੋਨੇ ਚੰਗੇ ਹੋਣ ਫੇਰ ਤਾਂ ਬਸ ਗੱਲਬਾਤ ਦਾ ਜਮਾਂ ਖਾਤਮਾ ਹੀ ਹੋ ਜਾਂਦਾ ਗਾ। ਕਿਉਂਕਿ ਇਹ ਤਾਂ ਮੇਰੇ ਹਿਸਾਬ ਨਾਲ ਕੋਈ 100 ਦੇ ਵਿੱਚੋਂ ਕੋਈ ਇੱਕ ਪ੍ਰੇਮ ਕਹਾਣੀ ਇਹੋ ਜਿਹੀ ਹੁੰਦੀ ਆ ਵੀ ਜਿੱਥੇ ਦੋਨੇ ਇਮਾਨਦਾਰ ਨੇ, ਦੋਨੇ ਵਫਾਦਾਰ ਨੇ, ਨਹੀਂ ਤਾਂ ਦੋਨਾਂ ਵਿੱਚੋਂ ਕੋਈ ਇੱਕ ਬੇਈਮਾਨੀ ਕਰੂਗਾ ਹੀ ਕਰੂਗਾ, ਭਾਵੇਂ ਕੁੜੀ ਕਰ ਜੇ ਭਾਵੇਂ ਮੁੰਡਾ ਕਰ ਜੇ। ਇਹ ਘਟਨਾਵਾਂ ਪਹਿਲਾਂ ਵੀ ਹੁੰਦੀਆਂ ਸੀ, ਇਹ ਅੱਜ ਵੀ ਹੁੰਦੀਆਂ ਨੇ ਤੇ ਆਉਣ ਵਾਲੇ ਟਾਈਮ 'ਚ ਤਾਂ ਇਹ ਹੋਰ ਜ਼ਿਆਦਾ ਹੋਣਗੀਆਂ। ਕੁੜੀਆਂ ਨੂੰ ਪਤਾ ਸਭ ਤੋਂ ਵੱਧ ਕੀ ਪਸੰਦ ਆ? ਕੁੜੀਆਂ ਨੂੰ ਸਭ ਤੋਂ ਵੱਧ ਇਹ ਪਸੰਦ ਹੁੰਦਾ ਵੀ ਮੁੰਡੇ ਕੋਲ ਇੱਕ ਤਾਂ ਮਹਿੰਗਾ ਫੋਨ ਹੋਵੇ, ਇੱਕ ਮੁੰਡਾ ਗੱਡੀ ਦੇ ਵਿੱਚ ਜਾਂ ਬੁਲਟ ਦੇ ਉੱਤੇ ਬਹੁਤ ਸਾਰੇ ਗੇੜੇ ਦਿੰਦਾ ਹੋਵੇ, ਅਵਾਰਾਗਰਦੀ ਜਿਹੀ ਕਰਦਾ ਹੋਵੇ, ਮਾੜਾ ਮੋਟਾ ਕੁੜੀਆਂ ਨੂੰ ਆਉਂਦੀਆਂ ਜਾਂਦੀਆਂ ਨੂੰ ਉਹਨਾਂ ਤੇ ਕੋਈ ਟਿੱਪਣੀ ਜਿਹੀ ਕਰਦਾ ਹੋਵੇ ਵੀ ਤੂੰ ਅੱਜ ਸੋਹਣੀ ਲੱਗ ਰਹੀ ਆਂ, ਤੂੰ ਐਂ ਕਰਦੀ ਆਂ, ਝੂਠੀਆਂ ਤਾਰੀਫਾਂ ਜਿਹੀਆਂ ਕਰਦਾ ਹੋਵੇ, ਉਸ ਮੁੰਡੇ ਤੇ ਕੁੜੀਆਂ ਬਹੁਤ ਖੁਸ਼ ਰਹਿੰਦੀਆਂ ਨੇ। ਤੇ ਜਿਹੜਾ ਮੁੰਡਾ ਕੁੜੀਆਂ ਨੂੰ ਦੇਖ ਕੇ ਨੀਵੀਂ ਪਾ ਲੇ, ਕੋਈ ਉਹਨਾਂ ਨੂੰ ਗਲਤ ਟਿੱਪਣੀ ਨਾ ਕਰੇ, ਦਿਖਾਵਾ ਨਾ ਕਰੇ ਵੀ ਮੇਰੇ ਕੋਲੇ ਕੀ ਕੁਛ ਆ, ਮੈਂ ਘਰੋਂ ਕਿੰਨਾ ਤਕੜਾ ਗਾ, ਮੇਰੇ ਕੋਲੇ ਆਹ ਗੱਡੀ ਆ, ਫੋਨ ਆ, ਇੰਨੀ ਮਹਿੰਗੀ ਮੈਂ ਘੜੀ ਪਾਉਣਾ, ਇੰਨੇ ਮਹਿੰਗੇ ਮੈਂ ਕੱਪੜੇ ਪਾਉਣਾ, ਉਸ ਮੁੰਡੇ ਨੂੰ ਇਹ ਨੱਕ ਥੱਲੇ ਨਹੀਂ ਲੈ ਕੇ ਆਉਂਦੀਆਂ। ਇਸ ਤਰ੍ਹਾਂ ਦੀਆਂ ਕੁੜੀਆਂ ਨੇ ਅੱਜ ਕੱਲ੍ਹ ਦੀਆਂ। ਬਾਕੀ ਸਿਰਫ ਅੱਜ ਕੱਲ੍ਹ ਦੀਆਂ ਨਹੀਂ, ਇਹ ਪਹਿਲਾਂ ਵੀ ਐਵੇਂ ਕਰਦੀਆਂ ਸੀ, ਹੁਣ ਵੀ ਐਵੇਂ ਕਰਦੀਆਂ ਨੇ ਤੇ ਅੱਗੇ ਵੀ ਇਦਾਂ ਹੀ ਕਰਦੀਆਂ ਰਹਿਣਗੀਆਂ। ਜਿਹੜੇ ਮੁੰਡੇ ਨੇ ਕੁੜੀ ਦੇ ਸਰੀਰ ਦੀ ਸਿਰਫ ਵਰਤੋਂ ਕਰਨੀ ਹੁੰਦੀ ਆ, ਸਿਰਫ ਉਹਦੇ ਸਰੀਰ ਤੱਕ ਉਹਨੂੰ ਮਤਲਬ ਹੁੰਦਾ, ਅੱਗੇ ਚੱਲ ਕੇ ਉਹਦੇ ਨਾਲ ਵਿਆਹ ਨਾ ਕਰਾਉਣਾ ਹੋਵੇ, ਇੱਕ ਗੱਲ ਤੁਸੀਂ ਦੇਖ ਲਿਓ, ਉਹੇ ਜਿਹਾ ਗਲਤ ਮੁੰਡਾ ਕਦੇ ਵੀ ਕੁੜੀ ਨੂੰ ਰੋਕੂ ਟੋਕੂਗਾ ਨਹੀਂ ਕਿਸੇ ਵੀ ਗੱਲ ਤੋਂ ਵੀ ਤੂੰ ਕਿੱਥੇ ਜਾਨੀ ਆ, ਕਿੱਥੋਂ ਆਉਣੀ ਆ, ਕਿਹੜੇ ਟਾਈਮ ਤੂੰ ਘਰੋਂ ਤੜਕੇ ਨਿਕਲਦੀ ਆ, ਕਿਹੜੇ ਟਾਈਮ ਤੂੰ ਆਥਣੇ ਰਾਤ ਨੂੰ ਘਰੇ ਵੜਦੀ ਆ। ਉਹਨੂੰ ਕੋਈ ਮਤਲਬ ਨਹੀਂ ਹੈਗਾ ਵੀ ਤੂੰ ਪੂਰੇ ਕੱਪੜੇ ਪਾਉਣੀ ਆ, ਛੋਟੇ ਪਾਉਣੀ ਆ, ਸੂਟ ਪਾਉਣੀ ਆ, ਕਿਹੋ ਜਿਹਾ ਤੇਰਾ ਵਾਲ ਵਾਹੁਣ ਦਾ ਤਰੀਕਾ, ਕਿਹੋ ਜਿਹਾ ਤੇਰਾ ਬੋਲਣ ਚਾਲਣ ਦਾ ਤਰੀਕਾ, ਕਿਹੋ ਜਿਹਾ ਤੇਰਾ ਉੱਠਣ ਬੈਠਣ ਦਾ ਤਰੀਕਾ, ਕਿਹੋ ਜਿਹੇ ਤੇਰੇ ਆਪਣੀ ਜ਼ਿੰਦਗੀ ਦੇ ਵਿੱਚ ਯਾਰ ਨੇ, ਮੁੰਡੇ ਤੇਰੇ ਯਾਰ ਦੋਸਤ ਨੇ ਜਾਂ ਕੁੜੀਆਂ ਤੇਰੀਆਂ ਸਹੇਲੀਆਂ ਨੇ। ਉਹ ਕੁੜੀ ਨੂੰ ਕੋਈ ਵੀ ਰੋਕ ਟੋਕ ਨਹੀਂ ਕਰੂਗਾ ਵੀ ਤੂੰ ਉਹਨੂੰ ਨਾ ਬੁਲਾ ਜਾਂ ਇਹਨੂੰ ਨਾ ਬੁਲਾ। ਉਹ ਪਤਾ ਕਿਉਂ ਨਹੀਂ ਕਰੂਗਾ? ਕਿਉਂਕਿ ਦੋਸਤੋ, ਉਹੇ ਜਿਹੇ ਮੁੰਡਿਆਂ ਨੇ ਨਾ ਤਾਂ ਉਸ ਕੁੜੀ ਨਾਲ ਵਿਆਹ ਕਰਾਉਣਾ ਹੁੰਦਾ ਗਾ, ਨਾ ਉਹਦੇ ਨਾਲ ਜ਼ਿੰਦਗੀ ਭਰ ਸਾਥ ਨਿਭਾਉਣਾ ਹੁੰਦਾ ਗਾ। ਉਹਨਾਂ ਨੂੰ ਸਿਰਫ ਕੁੜੀ ਦਾ ਸਰੀਰ ਚਾਹੀਦਾ ਹੁੰਦਾ ਗਾ ਤੇ ਸਰੀਰ ਉਹਨਾਂ ਨੂੰ ਮਿਲ ਹੀ ਜਾਂਦਾ ਗਾ, ਕਿਉਂਕਿ ਕਦੇ ਹੋਟਲ ਦੇ ਕਮਰਿਆਂ 'ਚ ਲੈ ਜਾਂਦੇ ਆ, ਕਦੇ ਖੇਤ ਲੈ ਜਾਂਦੇ ਆ, ਕਦੇ ਆਪਣੀ ਗੱਡੀ ਦੇ ਵਿੱਚ ਹੀ ਪੂਰੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਆ।
ਤੇ ਕੁੜੀਆਂ ਪੂਰੀਆਂ ਖੁਸ਼ ਰਹਿੰਦੀਆਂ ਨੇ ਉਹਨਾਂ ਮੁੰਡਿਆਂ ਤੇ ਵੀ ਜਿਹੜਾ ਸਾਡਾ ਆਸ਼ਿਕ ਆ ਸਾਨੂੰ ਕਿਸੇ ਗੱਲ ਦੀ ਰੋਕ ਟੋਕ ਨਹੀਂ ਕਰਦਾ, ਸਾਡੇ ਤੇ ਕਿੰਨਾ ਭਰੋਸਾ ਕਰਦਾ ਗਾ, ਸਾਨੂੰ ਇਹ ਨਹੀਂ ਕਹਿੰਦਾ ਵੀ ਤੂੰ ਉਹਨੂੰ ਨਾ ਬੁਲਾ, ਤੂੰ ਉਹਨੂੰ ਨਾ ਬੁਲਾ, ਇਹਦੇ ਨਾਲ ਨਾ ਗੱਲ ਕਰ, ਉਹਦੇ ਨਾਲ ਨਾ ਗੱਲ ਕਰ, ਆਹਾ ਨਾ ਖਾ, ਉਹ ਨਾ ਖਾ, ਇਹ ਜਿਹੇ ਕੱਪੜੇ ਨਾ ਪਾ, ਉਹ ਜਿਹੇ ਕੱਪੜੇ ਨਾ ਪਾ। ਤੇ ਜਿਹੜਾ ਸ਼ਰੀਫ ਮੁੰਡਾ ਕੁੜੀ ਨਾਲ ਅੱਗੇ ਵਾਸਤੇ ਲੰਮੀ ਜ਼ਿੰਦਗੀ ਜਿਉਣ ਬਾਰੇ ਸੋਚੀ ਬੈਠਾ ਹੋਵੇ ਵੀ ਮੈਂ ਇਹਨੂੰ ਆਪਣੇ ਘਰ ਵਾਲੀ ਬਣਾਊਂਗਾ, ਇਹਦੇ ਨਾਲ ਵਿਆਹ ਕਰਾਊਂਗਾ, ਉਹ ਮੁੰਡੇ ਕੁੜੀਆਂ ਨੂੰ ਰੋਕਦੇ ਟੋਕਦੇ ਆ ਵੀ ਘਰੋਂ ਟਾਈਮ ਨਾਲ ਬਾਹਰ ਚੱਲ, ਤੂੰ ਆਪਣੇ ਕੰਮ ਤੇ ਜਾਇਆ ਕਰ, ਪਰ ਟਾਈਮ ਨਾਲ ਘਰੇ ਆਇਆ ਕਰ, ਕਿਉਂਕਿ ਜ਼ਮਾਨਾ ਬਹੁਤ ਮਾੜਾ ਗਾ। ਜਿੰਨਾ ਹੋ ਸਕੇ ਉਨਾ ਹੀ ਮੁੰਡਿਆਂ ਨਾਲ ਘੱਟ ਤੋਂ ਘੱਟ ਗੱਲਾਂ ਕਰਿਆ ਕਰ। ਜਿੰਨੀਆਂ ਸਹੇਲੀਆਂ ਬਣਾਉਣੀਆਂ ਤੂੰ ਆਪਣੀਆਂ ਕੁੜੀਆਂ ਨੂੰ ਬਣਾ ਲਾ, ਪਰ ਮੁੰਡਿਆਂ ਦੇ ਜ਼ਿਆਦਾ ਨੇੜੇ ਨਾ ਜਾਈਂ, ਕਿਉਂਕਿ ਉਹ ਮੁੰਡਾ ਇੱਕ ਖੁਦ ਹੀ ਮੁੰਡਾ ਹੁੰਦਾ ਗਾ ਤੇ ਉਹਨੂੰ ਬਾਕੀ ਮੁੰਡਿਆਂ ਦੀ ਸੋਚ ਦਾ ਵੀ ਪਤਾ ਹੁੰਦਾ ਗਾ ਵੀ ਇੱਕ ਮੁੰਡਾ ਕੁੜੀ ਬਾਰੇ ਕੀ ਕੀ ਸੋਚਦਾ ਗਾ। ਇਸ ਕਰਕੇ ਉਹ ਰੋਕ ਟੋਕ ਕਰਦਾ ਗਾ ਵੀ ਇਹੋ ਜਿਹੇ ਕੱਪੜੇ ਨਾ ਪਾ, ਵਧੀਆ ਸੂਟ ਪਾ ਕੇ ਰੱਖਿਆ ਕਰ, ਬੋਲਣ ਚਾਲਣ ਦਾ ਤਰੀਕਾ ਤੇਰਾ ਇਹੋ ਜਿਹਾ ਹੋਣਾ ਚਾਹੀਦਾ, ਉੱਠਣ ਬੈਠਣ ਦਾ ਤਰੀਕਾ ਤੇਰਾ ਇਹੋ ਜਿਹਾ ਹੋਣਾ ਚਾਹੀਦਾ, ਐਸ ਥਾਂ ਤੇ ਨਾ ਜਾਈਂ, ਉਸ ਥਾਂ ਤੇ ਨਾ ਜਾਈਂ। ਸ਼ਰੀਫ ਮੁੰਡੇ ਜਦੋਂ ਇਹੋ ਜਿਹੀ ਰੋਕ ਟੋਕ ਕੁੜੀਆਂ ਨੂੰ ਕਰਦੇ ਆ ਤਾਂ ਕੁੜੀਆਂ ਨੂੰ ਉਹ ਮੁੰਡੇ ਫਿਰ ਜ਼ਹਿਰ ਵਰਗੇ ਲੱਗਦੇ ਆ ਵੀ ਇਹ ਤਾਂ ਸਾਡੇ ਤੇ ਇੰਨੀਆਂ ਪਾਬੰਦੀਆਂ ਲਾਈ ਜਾਂਦਾ ਗਾ, ਨਾ ਕਿਸੇ ਨਾਲ ਬੋਲਣ ਦਿੰਦਾ ਗਾ, ਨਾ ਮੈਨੂੰ ਮੇਰੇ ਮਨਪਸੰਦੀ ਦੇ ਕੱਪੜੇ ਪਾਉਣ ਦਿੰਦਾ ਗਾ। ਫਿਰ ਕੁੜੀਆਂ ਉਹਨਾਂ ਮੁੰਡਿਆਂ ਦੀ ਢੂਈ ਦੇ ਵਿੱਚ ਲੱਤ ਮਾਰ ਕੇ ਤੁਰ ਜਾਂਦੀਆਂ ਨੇ ਵੀ ਜਾ ਤੂੰ ਆਪਣਾ ਕੰਮ ਕਰ, ਮੈਨੂੰ ਤਾਂ ਅੱਜ ਤੱਕ ਮੇਰੇ ਮਾਂ ਪਿਓ ਨੇ ਨਹੀਂ ਰੋਕਿਆ ਕਿਸੇ ਗੱਲ ਵਾਸਤੇ, ਮੈਨੂੰ ਉਹਨਾਂ ਨੇ ਨਹੀਂ ਟੋਕਿਆ, ਤੂੰ ਕੌਣ ਹੁੰਨਾ ਮੈਨੂੰ ਰੋਕਣ ਵਾਲਾ, ਤੂੰ ਕੌਣ ਹੁੰਨਾ ਮੈਨੂੰ ਟੋਕਣ ਵਾਲਾ। ਐਦਾਂ ਕਹਿ ਕੇ ਫਿਰ ਉਹ ਕੁੜੀਆਂ ਉਹਨਾਂ ਮੁੰਡਿਆਂ ਨੂੰ ਛੱਡ ਜਾਂਦੀਆਂ ਨੇ। ਪਰ ਕਦੇ ਵੀ ਉਹ ਕੁੜੀਆਂ ਇਹ ਗੱਲ ਨਹੀਂ ਸਮਝਦੀਆਂ ਵੀ ਉਹ ਮੁੰਡਾ ਤੁਹਾਡੇ ਨਾਲੋਂ ਵੱਧ ਦੁਨੀਆ ਦੇਖੀ ਬੈਠਾ ਗਾ, ਉਹਨੂੰ ਚੰਗੀ ਤਰ੍ਹਾਂ ਪਤਾ ਵੀ ਇਹ ਜ਼ਮਾਨਾ ਕਿਹੋ ਜਿਹਾ, ਇਹ ਸਮਾਜ ਕਿਹੋ ਜਿਹਾ, ਤਾਂ ਕਰਕੇ ਸੋਨੂੰ ਰੋਕਦਾ ਟੋਕਦਾ ਸੀਗਾ, ਕਿਉਂਕਿ ਉਹ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਕਿਉਂਕਿ ਉਹਨੇ ਤੁਹਾਡੇ ਨਾਲ ਜ਼ਿੰਦਗੀ ਬਿਤਾਉਣੀ ਸੀ। ਜੇ ਉਹਨੇ ਤੁਹਾਡੇ ਇਕੱਲੇ ਸਰੀਰ ਦੀ ਵਰਤੋਂ ਕਰਨੀ ਹੁੰਦੀ, ਫਿਰ ਤੁਸੀਂ ਚਾਹੇ ਕਿਤੇ ਮਰਜ਼ੀ ਖੇਹ ਖਾਂਦੀਆਂ ਫਿਰਦੀਆਂ ਰਹਿੰਦੀਆਂ, ਫਿਰ ਉਹਨੇ ਤੁਹਾਨੂੰ ਰੋਕ ਟੋਕ ਕੇ ਕੀ ਲੈਣਾ ਸੀ? ਫਿਰ ਭਾਵੇਂ ਤੁਸੀਂ ਨੰਗੀਆਂ ਬਾਹਰ ਨਿਕਲੀਆਂ ਫਿਰੋ, ਫਿਰ ਉਹਨੇ ਤੁਹਾਡੇ ਸੂਟ ਪਵਾ ਕੇ ਕੀ ਲੈਣਾ ਸੀ? ਪਰ ਦੋਸਤੋ, ਇਹ ਗੱਲਾਂ ਕੁੜੀਆਂ ਦੇ ਸਮਝ ਦੇ ਵਿੱਚ ਕਦੇ ਵੀ ਨਹੀਂ ਆਉਣਗੀਆਂ, ਆਪਣੀ ਗਾਰੰਟੀ ਆ, ਭਾਵੇਂ ਕੋਰੇ ਕਾਗਜ਼ ਤੇ ਸਾਈਨ ਕਰਾ ਲਓ। ਜਦੋਂ ਵੀ ਕੋਈ ਮੁੰਡਾ ਕਿਸੇ ਕੁੜੀ ਨੂੰ ਰੋਕ ਟੋਕ ਕਰੂਗਾ, ਕੁੜੀ ਉਹਦੀ ਉਸ ਮੁੰਡੇ ਨੂੰ ਛੱਡ ਦੂਗੀ ਵੀ ਇੰਨੀਆਂ ਪਾਬੰਦੀਆਂ ਮੈਂ ਨਹੀਂ ਤੇਰੀਆਂ ਸਹਿ ਸਕਦੀ। ਮੈਂ ਆਪਣੇ ਆਲੇ ਦੁਆਲੇ ਬਹੁਤ ਇਹੋ ਜਿਹੇ ਉਦਾਹਰਨ ਦੇਖੇ ਆ ਹਜ਼ਾਰਾਂ, ਜਿੱਥੇ ਇੱਕ ਮੁੰਡਾ ਕੁੜੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀਗਾ, ਹਰ ਵੇਲੇ ਉਸੇ ਦੀਆਂ ਹੀ ਗੱਲਾਂ ਕਰਦਾ ਰਹਿੰਦਾ ਸੀ, ਉਹਦੇ ਵਾਸਤੇ ਆਪਣੀ ਜਾਨ ਦੇਣ ਨੂੰ ਵੀ ਤਿਆਰ ਸੀ, ਸਾਰੀ ਦੁਨੀਆ ਨਾਲ ਉਹਦੇ ਪਿੱਛੇ ਲੜ ਪਿਆ, ਗਲੀ ਗਵਾਂਢ 'ਚ ਉਹਦੇ ਨਾਲ ਗੁੱਸੇ ਹੋ ਗਿਆ, ਰਿਸ਼ਤੇਦਾਰਾਂ 'ਚ ਗੁੱਸੇ ਹੋ ਗਿਆ, ਜਿੰਨੇ ਉਹਨੂੰ ਰਿਸ਼ਤੇ ਆਏ ਸੀ ਉਹ ਵੀ ਉਹਨੇ ਠੁਕਰਾ ਤੇ ਚੰਗੇ ਚੰਗੇ ਘਰਾਂ ਦੇ, ਉਹਦਾ ਮਾਂ ਪਿਓ ਉਹਦੇ ਨਾਲ ਗੁੱਸੇ ਹੋ ਗਿਆ ਵੀ ਤੂੰ ਵਿਆਹ ਕਿਉਂ ਨਹੀਂ ਕਰਵਾਉਂਦਾ ਸਾਡੀ ਪਸੰਦ ਨਾਲ। ਪਰ ਉਸ ਮੁੰਡੇ ਨੇ ਉਸ ਕੁੜੀ ਨੂੰ ਪਸੰਦ ਕਰ ਰੱਖਿਆ ਸੀ ਤੇ ਉਹ ਮੁੰਡਾ ਉਹਨੂੰ ਮਾੜੀ ਮਾੜੀ ਗੱਲ ਤੇ ਰੋਕ ਟੋਕ ਥੋੜ੍ਹੀ ਬਹੁਤ ਕਰਦਾ ਰਹਿੰਦਾ ਸੀ ਵੀ ਪਲੀਜ਼ ਯਾਰ ਤੂੰ ਹੋਰ ਮੁੰਡਿਆਂ ਨਾਲ ਗੱਲ ਨਾ ਕਰਿਆ ਕਰ, ਕਿਉਂਕਿ ਮੈਨੂੰ ਪਤਾ ਵੀ ਮੁੰਡੇ ਤੇਰੇ ਬਾਰੇ ਕੀ ਸੋਚਦੇ ਆ, ਕਿਉਂਕਿ ਮੈਂ ਖੁਦ ਮੁੰਡਾ ਗਾ।
ਤਾਂ ਦੋਸਤੋ, ਅੱਗੋਂ ਉਹ ਕੁੜੀਆਂ ਉਹਨਾਂ ਮੁੰਡਿਆਂ ਨੂੰ ਛੱਡ ਕੇ ਤੁਰ ਗਈਆਂ ਤੇ ਅੱਗੇ ਜਾ ਕੇ ਉਹਨਾਂ ਕੁੜੀਆਂ ਨੇ ਬਹੁਤ ਹੀ ਗਲਤ ਮੁੰਡਿਆਂ ਦੇ ਨਾਲ ਯਾਰੀਆਂ ਪਾ ਲਈਆਂ ਤੇ ਫਿਰ ਉਹਨਾਂ ਦਾ ਨਤੀਜਾ ਉਹਨਾਂ ਨੂੰ ਅੱਗੇ ਭੁਗਤਣਾ ਵੀ ਪਿਆ, ਕਿਉਂਕਿ ਉਹ ਮੁੰਡੇ ਫਿਰ ਉਹਨਾਂ ਦੀ ਵਰਤੋਂ ਕਰਕੇ ਉਹਨਾਂ ਨੂੰ ਛੱਡ ਗਏ, ਉਹਨਾਂ ਨੂੰ ਬਲੈਕਮੇਲ ਕੀਤਾ, ਪੂਰੀ ਦੁਨੀਆ ਦੇ ਵਿੱਚ ਇੰਟਰਨੈਟ ਦੇ ਉੱਤੇ ਉਹਨਾਂ ਦੀਆਂ ਵੀਡੀਓ ਵਾਇਰਲ ਕੀਤੀਆਂ, ਉਹਨਾਂ ਤੋਂ ਪੈਸੇ ਖਾਧੇ, ਉਹਨਾਂ ਨੂੰ ਰਵਾਤਾ, ਉਹਨਾਂ ਨੂੰ ਜ਼ਿੰਦਗੀ ਭਰ ਦਾ ਮਾਨਸਿਕ ਰੋਗੀ ਬਣਾ ਕੇ ਛੱਡ ਗਏ। ਐਦਾਂ ਦੀਆਂ ਵਾਰਦਾਤਾਂ ਵੀ ਦੋਸਤੋ ਹੋ ਜਾਂਦੀਆਂ ਨੇ। ਤੇ ਮੇਰੇ ਕਈ ਇਹੋ ਜਿਹੇ ਵੀ ਲਿਹਾਜੀ ਦੋਸਤ ਆ ਜਿਹੜੇ ਸਿਰਫ ਕੁੜੀਆਂ ਨਾਲ ਟਾਈਮ ਪਾਸ ਕਰਦੇ ਆ। ਮੈਂ ਕਈ ਵਾਰੀ ਉਹਨਾਂ ਤੋਂ ਪੁੱਛਣ ਲੱਗ ਜਾਂਦਾ, ਯਾਰ ਵੀ ਜਿਹੜੀ ਤੇਰੀ ਕੁੜੀ ਨਾਲ ਗੱਲਬਾਤ ਸੀ, ਅੱਜ ਉਹ ਇੱਥੇ ਫਿਰਦੀ ਸੀ, ਉੱਥੇ ਫਿਰਦੀ ਸੀ, ਫਲਾਨੇ ਮੁੰਡੇ ਨਾਲ ਵੈਸੇ ਬੋਲੀ ਜਾਂਦੀ ਸੀ, ਚਲੋ ਹੋ ਸਕਦਾ ਉਹਦਾ ਦੋਸਤ ਹੋਵੇ, ਫਲਾਨੀ ਬੱਸ 'ਚ ਚੜ੍ਹੀ ਜਾਂਦੀ ਸੀ, ਕਿੱਧਰ ਜਾਂਦੀ ਸੀ। ਉਹ ਪਤਾ ਅੱਗੋਂ ਮੈਨੂੰ ਕੀ ਗੱਲ ਕਹਿ ਦਿੰਦੇ ਆ, ਯਾਰ ਆਪਾਂ ਨੂੰ ਕੀ ਆ, ਕਿਧਰੇ ਮਰਜ਼ੀ ਜਾਈ ਜਾਵੇ, ਕਿੱਧਰੋਂ ਮਰਜ਼ੀ ਆਈ ਜਾਵੇ, ਭਾਵੇਂ ਰਾਤ ਨੂੰ ਘਰੇ ਆਵੇ, ਭਾਵੇਂ 10 ਦਿਨਾਂ ਬਾਅਦ ਘਰੇ ਵੜੇ, ਆਪਾਂ ਕੀ ਲੈਣਾ। ਜਿੱਦੇ ਆਪਾਂ ਸੱਦਦੇ ਹਾਂ ਆਪਾਂ ਨੂੰ ਆ ਕੇ ਹੋਟਲ 'ਚ ਮਿਲ ਹੀ ਲੈਂਦੀ ਆ, ਜਿੱਦੇ ਆਪਣਾ ਜੀ ਕਰਦਾ ਉਹਦੇ ਨਾਲ ਸੰਭੋਗ ਕਰਨ ਨੂੰ ਉੱਦੇ ਆਪਾਂ ਕਰ ਹੀ ਲੈਂਦੇ ਹਾਂ, ਆਪਾਂ ਕਿਹੜਾ ਉਹਦੇ ਨਾਲ ਵਿਆਹ ਕਰਾਉਣਾ, ਆਪਾਂ ਕੀ ਲੈਣਾ ਯਾਰ, ਕਿਤੇ ਮਰਜ਼ੀ ਫਿਰਦੀ ਰਵੇ, ਕਿਸੇ ਨੂੰ ਬੁਲਾਈ ਚੱਲੇ, ਜਦੋਂ ਮਿਲਣਾ ਹੁੰਦਾ ਮਿਲ ਲੈਂਦੀ ਆ, ਆਪਣਾ ਸਰੀਰਕ ਸੁੱਖ ਆ ਜਿਹੜਾ ਮੈਨੂੰ ਦੇ ਜਾਂਦੀ ਆ, ਮੈਂ ਕੀ ਲੈਣਾ। ਇਹੋ ਜਿਹੇ ਵੀ ਮੁੰਡੇ ਪਏ ਆ ਦੋਸਤੋ। ਪਰ ਹੈਰਾਨੀ ਦੀ ਗੱਲ ਇਹ ਆ ਵੀ ਕੁੜੀਆਂ ਪਤਾ ਨਹੀਂ ਕੀ ਚਾਹੁੰਦੀਆਂ ਨੇ, ਪਤਾ ਨਹੀਂ ਕੁੜੀਆਂ ਖੁਦ ਚਾਹੁੰਦੀਆਂ ਨੇ ਵੀ ਸਾਡੇ ਨਾਲ ਕੋਈ ਇੱਦਾਂ ਕਰਕੇ ਜਾਵੇ, ਜਾਂ ਫਿਰ ਕੁੜੀਆਂ ਨੂੰ ਪਹਿਚਾਣ ਹੀ ਨਹੀਂ ਆਉਂਦੀ ਇਹੋ ਜਿਹੇ ਮੁੰਡਿਆਂ ਦੀ ਵੀ ਸਹੀ ਕੌਣ ਆ ਤੇ ਗਲਤ ਕੌਣ ਆ। ਹੁਣ ਦੇਖੋ, ਇਹ ਤਾਂ ਕੁੜੀਆਂ ਹੀ ਦੱਸ ਸਕਦੀਆਂ ਨੇ ਇਹ ਗੱਲ ਤਾਂ। ਇੱਕ ਕੁੜੀਆਂ ਪੈਸੇ ਤੇ ਬਹੁਤ ਮਰਦੀਆਂ ਨੇ। ਜੇ ਕੋਈ ਸਿਰੇ ਦਾ ਵੀ ਚਗਲ ਤੇ ਘਟੀਆ ਮੁੰਡਾ ਹੋਊਗਾ ਨਾ, ਜਿਹਦਾ ਕੁੜੀ ਨੂੰ ਇਹ ਵੀ ਪਤਾ ਹੋਊਗਾ ਵੀ ਇਹਦੀ ਹੋਰ ਵੀ 10 ਕੁੜੀਆਂ ਨਾਲ ਗੱਲਬਾਤ ਆ, ਤਾਂ ਕੁੜੀ ਉਹ 11ਵੀਂ ਕੁੜੀ ਬਣਨ ਵਾਸਤੇ ਵੀ ਤਿਆਰ ਹੋ ਜਾਂਦੀ ਆ, ਫੇਰ ਵੀ ਉਹਦੀ ਮਸ਼ੂਕ ਬਣਨ ਲਈ ਤਿਆਰ ਹੋ ਜਾਂਦੀ ਆ, ਕਿਉਂਕਿ ਉਸ ਮੁੰਡੇ ਕੋਲੇ ਪੈਸਾ ਹੁੰਦਾ ਗਾ, ਕਿਉਂਕਿ ਉਸ ਮੁੰਡੇ ਕੋਲੇ ਉਸ ਕੁੜੀ ਨੂੰ ਘੁਮਾਉਣ ਵਾਸਤੇ ਇੱਕ ਚੰਗੀ ਗੱਡੀ ਹੁੰਦੀ ਆ, ਚੰਗਾ ਬੁਲਟ ਹੁੰਦਾ ਗਾ, ਉਹਨੂੰ ਸ਼ਾਪਿੰਗ ਕਰਵਾਉਣ ਵਾਸਤੇ ਉਹਦੇ ਕੋਲੇ ਪੈਸੇ ਹੁੰਦੇ ਆ, ਉਹਦੇ ਖਰਚੇ ਚੱਕਣ ਵਾਸਤੇ ਪੈਸੇ ਹੁੰਦੇ ਆ। ਆਏ ਸਾਲ ਜਦੋਂ ਵੀ ਕੋਈ ਮਹਿੰਗਾ ਫੋਨ ਆਉਂਦਾ ਗਾ, ਉਹ ਮੁੰਡਾ ਉਹਨੂੰ ਮਹਿੰਗਾ ਫੋਨ ਦਵਾ ਦਿੰਦਾ ਗਾ, ਪਰ ਬਦਲੇ ਵਿੱਚ ਉਹਦੇ ਸਰੀਰ ਦੀ ਵਰਤੋਂ ਕਰਦਾ ਗਾ। ਕਈ ਕੁੜੀਆਂ ਨੂੰ ਇਹੋ ਜਿਹੇ ਮੁੰਡੇ ਵੀ ਪਸੰਦ ਹੁੰਦੇ ਆ ਸਿਰਫ ਉਹਨਾਂ ਦਾ ਪੈਸਾ ਕਰਕੇ ਵੀ ਉਹਨਾਂ ਕੋਲੇ ਪੈਸਾ ਗਾ। ਤੇ ਜਿਹੜੇ ਮੁੰਡਿਆਂ ਕੋਲੇ ਪੈਸਾ ਨਹੀਂ ਹੁੰਦਾ ਗਾ, ਉਹ ਭਾਵੇਂ ਕਿੰਨੇ ਵੀ ਚੰਗੇ ਕਿਉਂ ਨਾ ਹੋਣ, ਕੁੜੀ ਉਹ ਮੁੰਡਿਆਂ ਨੂੰ ਮੂੰਹ ਹੀ ਨਹੀਂ ਲਾਉਂਦੀ ਗੀ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਇਹ ਨਾ ਤਾਂ ਮੈਨੂੰ ਘੁਮਾ ਸਕਦਾ, ਨਾ ਇਹਦੇ ਕੋਲੇ ਗੱਡੀ ਆ, ਇਹਦੇ ਕੋਲੇ ਠੀਕ ਠਾਕ ਜਿਹਾ ਮੋਟਰਸਾਈਕਲ ਆ, ਨਾ ਇਹ ਮੈਨੂੰ ਸ਼ਾਪਿੰਗਾਂ ਕਰਾ ਸਕਦਾ, ਨਾ ਇਹ ਜਨਮ ਦਿਨ ਤੇ ਮੈਨੂੰ ਕੋਈ ਤੋਹਫਾ ਦੇ ਸਕਦਾ, ਨਾ ਇਹ ਮੈਨੂੰ ਸਿਨੇਮਿਆਂ 'ਚ ਫਿਲਮ ਦਿਖਾਉਣ ਲਿਜਾ ਸਕਦਾ, ਨਾ ਇਹ ਮੈਨੂੰ ਕੋਈ ਹੋਰ ਮਹਿੰਗੇ ਕੱਪੜੇ ਦਵਾ ਸਕਦਾ, ਨਾ ਮੇਰੇ ਰਿਚਾਰਜ ਕਰਵਾ ਸਕਦਾ। ਇਸ ਕਰਕੇ ਕੁੜੀਆਂ ਉਹਨਾਂ ਮੁੰਡਿਆਂ ਦੇ ਲਿਵੇ ਨਹੀਂ ਜਾਂਦੀਆਂ ਦੋਸਤੋ। ਇਹ ਬਹੁਤ ਵੱਡੀ ਸੱਚਾਈ ਆ ਆਪਣੇ ਇਸ ਸਮਾਜ ਦੀ। ਜਿਹੜੀਆਂ ਕੁੜੀਆਂ ਇਹ ਗੱਲ ਕਹਿੰਦੀਆਂ ਨੇ ਨਾ ਵੀ ਅਸੀਂ ਪੈਸੇ ਤੇ ਨਹੀਂ ਮਰਦੀਆਂ, ਹੋ ਸਕਦਾ 100 ਦੇ ਵਿੱਚੋਂ 50 ਕੁੜੀਆਂ ਸਹੀ ਹੋਣ ਭਾਈ, ਉਹ ਪੈਸੇ ਤੇ ਨਾ ਮਰਦੀਆਂ ਹੋਣ, ਪਰ 100 ਦੇ ਵਿੱਚੋਂ 50 ਕੁੜੀਆਂ ਤਾਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਸਿਰਫ ਪੈਸੇ ਤੇ ਮਰਦੀਆਂ। ਜੇ ਮੁੰਡਾ ਉਹਨਾਂ ਨੂੰ ਜੇਬ ਚੋਂ ਕੱਢ ਕੇ ਪੈਸੇ ਦਿਖਾ ਦੂਗਾ, ਆਪਣੀ ਕੋਈ ਮਹਿੰਗੀ ਚੀਜ਼ ਦਿਖਾ ਦੂਗਾ, ਤਾਂ ਉਸੇ ਵੱਲ ਉਹ ਤੁਰ ਪੈਂਦੀਆਂ ਨੇ। ਤੇ ਜਿਹੜੀਆਂ ਕੁੜੀਆਂ ਕਹਿੰਦੀਆਂ ਨੇ ਵੀ ਅਸੀਂ ਪੈਸੇ ਤੇ ਨਹੀਂ ਮਰਦੀਆਂ, ਇਹ ਗੱਲ ਬਿਲਕੁਲ ਝੂਠ ਆ। ਹੁਣ ਮੈਂ ਇਹ ਵੀ ਨਹੀਂ ਕਹਿੰਦਾ ਵੀ ਤੁਸੀਂ ਕਿਸੇ ਇਹੋ ਜਿਹੇ ਮੁੰਡੇ ਨਾਲ ਗੱਲ ਕਰ ਲਓ ਜਿਹਦੇ ਆਪਦੇ ਘਰੇ ਇੱਕ ਟਾਈਮ ਦੀ ਰੋਟੀ ਮਸਾਂ ਪੱਕਦੀ ਹੈ, ਮੈਂ ਉਹ ਗੱਲ ਵੀ ਨਹੀਂ ਕਹਿ ਰਿਹਾ। ਪਰ ਮੇਰੇ ਕਹਿਣ ਦਾ ਮਤਲਬ ਸਿਰਫ ਇੰਨਾ ਹੀ ਆ ਵੀ ਜੇ ਕੋਈ ਚੰਗਾ ਸੰਸਕਾਰੀ ਮੁੰਡਾ ਹੋਵੇ, ਸ਼ਰੀਫ ਮੁੰਡਾ ਹੋਵੇ, ਜਿਹੜਾ ਕੁੜੀਆਂ ਦੀ ਇੱਜ਼ਤ ਕਰਦਾ ਹੋਵੇ, ਪਰ ਉਹਦੇ ਕੋਲੇ ਪੈਸਾ ਘੱਟ ਹੋਵੇ, ਤਾਂ ਕਿਰਪਾ ਕਰਕੇ ਇੱਕ ਮੌਕਾ ਉਹਨੂੰ ਵੀ ਦੇ ਦਿਆ ਕਰੋ। ਇਹ ਤਾਂ ਹੁਣ ਗੱਲ ਜੱਗ ਜ਼ਾਹਿਰ ਹੀ ਆ ਵੀ ਕੁੜੀਆਂ ਪੈਸੇ ਤੇ ਮਰਦੀਆਂ ਨੇ, ਪਰ ਹੁਣ ਤੁਸੀਂ ਇੱਕ ਇਹ ਮਿਸਾਲ ਵੀ ਪੈਦਾ ਕਰ ਦਿਓ ਵੀ ਕੁੜੀਆਂ ਉਹਨਾਂ ਮੁੰਡਿਆਂ ਤੇ ਵੀ ਮਰਦੀਆਂ ਨੇ ਜਿਨ੍ਹਾਂ ਕੋਲੇ ਪੈਸੇ ਘੱਟ ਹੁੰਦੇ ਆ, ਜਿਹੜੇ ਘਰੋਂ ਠੀਕ ਠਾਕ ਹੁੰਦੇ ਆ, ਜਿਹੜੇ ਕਾਲਜ 'ਚ ਬੱਸ ਤੇ ਚੜ੍ਹ ਕੇ ਆਉਂਦੇ ਆ, ਜਿਹੜੇ ਗੱਡੀਆਂ ਤੇ ਨਹੀਂ ਆਉਂਦੇ, ਜਿਹੜੇ ਬੁਲਟਾਂ ਤੇ ਨਹੀਂ ਆਉਂਦੇ, ਜਿਨ੍ਹਾਂ ਦੇ ਮਹਿੰਗੇ ਬ੍ਰਾਂਡ ਨਹੀਂ ਪਾਏ ਹੁੰਦੇ, ਜਿਹੜੇ ਉੱਚੀਆਂ ਉੱਚੀਆਂ ਵੱਡੀਆਂ ਵੱਡੀਆਂ ਫੁਕਰਬਾਜ਼ੀਆਂ ਨਹੀਂ ਮਾਰਦੇ, ਇਹੋ ਜਿਹੇ ਮੁੰਡਿਆਂ ਨੂੰ ਵੀ ਮੌਕਾ ਦੇ ਦਿਆ ਕਰੋ ਕੁੜੀਓ। ਇੱਕ ਗੱਲ ਹੋਰ ਆ ਦੋਸਤੋ, ਹੁਣ ਹੋ ਸਕਦਾ ਬਹੁਤ ਸਾਰੀਆਂ ਕੁੜੀਆਂ ਇਸ ਗੱਲ ਤੇ ਇਤਰਾਜ਼ ਕਰਨ, ਪਰ ਇਹ ਵੀ ਸੱਚਾਈ ਆ। ਤੁਸੀਂ ਆਪਣੇ ਆਲੇ ਦੁਆਲੇ ਬਹੁਤ ਵਾਰੀ ਦੇਖਿਆ ਹੋਊਗਾ ਵੀ ਇੱਕ ਮੁੰਡਾ ਤਾਂ ਬਹੁਤ ਜ਼ਿਆਦਾ ਸੋਹਣਾ ਹੁੰਦਾਗਾ, ਹੈਂਡਸਮ ਹੁੰਦਾਗਾ, ਬਣ ਠਣ ਕੇ ਰਹਿੰਦਾਗਾ, ਜਿੰਨੇ ਕੁ ਜੋਗਾ ਵੀ ਉਹ ਹੁੰਦਾਗਾ, ਪਰ ਉਹ ਠੀਕ ਠਾਕ ਘਰੋਂ ਹੁੰਦਾਗਾ। ਇੱਕ ਬੰਦਾ ਹੁੰਦਾ ਜਿਹਦਾ ਕੋਈ ਮੂੰਹ ਸਿਰ ਹੀ ਨਹੀਂ ਹੁੰਦਾ, ਕੋਈ ਸ਼ਕਲ ਹੀ ਨਹੀਂ ਹੁੰਦੀ, ਉਹਨੂੰ ਨਾ ਕੋਈ ਬੋਲਣ ਦੀ ਅਕਲ ਹੁੰਦੀ ਆ, ਨਾ ਕੋਈ ਤਮੀਜ਼ ਹੁੰਦੀ ਆ, ਪਰ ਉਹਦੇ ਕੋਲੇ ਪੈਸਾ ਹੁੰਦਾਗਾ। ਤੁਸੀਂ ਕਦੇ ਦੇਖ ਲਿਓ, ਉਹਨਾਂ ਦੋਨਾਂ ਮੁੰਡਿਆਂ ਦੇ ਵਿੱਚੋਂ ਜੇ ਕੁੜੀ ਨੂੰ ਇੱਕ ਚੁਣਨਾ ਪੈ ਗਿਆ ਤਾਂ ਉਹ ਹਮੇਸ਼ਾ ਉਸ ਬੇਸੁਰੇ ਜਿਹੇ ਮੁੰਡੇ ਨੂੰ ਚੁਣੂਗੀ, ਨਾ ਕਿ ਉਸ ਜਿਹੜਾ ਸੋਹਣਾ ਸੁਨੱਖਾ ਮੁੰਡਾ ਕੋਲੇ ਖੜ੍ਹਾ ਗਾ ਉਹਨੂੰ ਚੁਣੂਗੀ। ਕਿਉਂਕਿ ਉਹ ਜਿਹੜਾ ਬੇਸੁਰਾ ਹੋਊਗਾ, ਉਹ ਜਾਂ ਤਾਂ ਬੁਲਟ ਤੋਂ ਉਤਰਦਾ ਹੋਊਗਾ, ਜਾਂ ਉਹਦੇ ਹੱਥ 'ਚ ਆਈਫੋਨ ਹੋਊਗਾ, ਜਾਂ ਮਹਿੰਗੀ ਗੱਡੀ ਹੋਊਗੀ, ਤੇ ਉਹ ਜਿਹੜਾ ਸੋਹਣਾ ਸੁਨੱਖਾ ਮੁੰਡਾ ਸ਼ਰੀਫ ਕੋਲੇ ਬਣਿਆ ਠਣਿਆ ਖੜ੍ਹਾ ਹੋਊਗਾ, ਉਹਦੇ ਕੋਲੇ ਕੁਛ ਨਹੀਂ ਹੁੰਦਾ, ਉਹ ਸਿਰਫ ਬੱਸ 'ਚ ਚੜ੍ਹ ਕੇ ਸਫ਼ਰ ਕਰ ਰਿਹਾ ਹੁੰਦਾਗਾ। ਇਸ ਕਰਕੇ ਕੁੜੀ ਉਹਨੂੰ ਬਿਲਕੁਲ ਮੂੰਹ ਨਹੀਂ ਲਾਉਂਦੀਗੀ। ਇਹ ਗੱਲਾਂ ਤਾਂ ਮੈਂ ਆਪਣੀ ਜ਼ਿੰਦਗੀ ਦੇ ਆਲੇ ਦੁਆਲੇ ਬਹੁਤ ਵਾਰੀ ਦੇਖੀਆਂ ਨੇ ਤੇ ਮੈਨੂੰ ਯਕੀਨ ਆ ਵੀ ਦੇਖੀਆਂ ਤੁਸੀਂ ਵੀ ਹੋਣਗੀਆਂ। ਫੇਰ ਉਹੀ ਗੱਲ ਆ ਗਈ ਨਾ ਵੀ ਕੁੜੀ ਨੂੰ ਇੱਕ ਮੱਖੀ ਦੀ ਤਰ੍ਹਾਂ ਦੇਖਿਆ ਜਾਂਦਾਗਾ। ਇਹ ਮੈਂ ਨਹੀਂ ਕਹਿੰਦਾ, ਇਹ ਗੱਲ ਲੋਕ ਕਹਿੰਦੇ ਆ, ਇਹ ਪੁਰਾਣੀ ਕਹਾਵਤ ਬਣੀ ਆਈ ਆ ਵੀ ਕੁੜੀ ਇੱਕ ਇਹੋ ਜਿਹੀ ਮੱਖੀ ਆ, ਇਹ ਨਹੀਂ ਪਤਾ ਕਿੱਥੇ ਜਾ ਕੇ ਬਹਿ ਜੇ, ਇਹ ਨਹੀਂ ਪਤਾ ਫੁੱਲ ਤੇ ਬਹਿ ਜੇ, ਇਹ ਨਹੀਂ ਪਤਾ ਕਿਸੇ ਗੰਦ ਤੇ ਜਾ ਕੇ ਬਹਿ ਜੇ। ਕੁੜੀਆਂ ਨੂੰ ਇੱਕ ਮੱਖੀ ਦਾ ਦਰਜਾ ਦਿੱਤਾ ਹੋਇਆਗਾ। ਜਿਹੜੇ ਪੁਰਾਣੇ ਪਾਪੀ ਨੇ, ਉਹ ਕੁੜੀਆਂ ਨੂੰ ਮੱਖੀ ਦਾ ਦਰਜਾ ਦਿੰਦੇ ਆ ਵੀ ਕੁੜੀ ਐ ਨਹੀਂ ਪਤਾ ਕਿੱਥੇ ਜਾ ਕੇ ਬਹਿ ਜੇ। ਇਹ ਕੁੜੀਆਂ ਦੀ ਖਾਸੀਅਤ ਹੁੰਦੀ ਆ। ਤੇ ਕੁੜੀਓ, ਆਪਣੀ ਇਸ ਖਾਸੀਅਤ ਨੂੰ ਬਦਲ ਦਿਓ, ਜਿਹੜੀ ਪੁਰਾਣੇ ਟਾਈਮ ਤੋਂ ਕਹਾਵਤ ਚੱਲੀ ਆ ਰਹੀ ਆ, ਉਸ ਨੂੰ ਬਦਲ ਦਿਓ। ਹੁਣ ਬਹੁਤ ਸਾਰੀਆਂ ਕੁੜੀਆਂ ਹੋ ਸਕਦਾ ਕਮੈਂਟਾਂ ਵਿੱਚ ਇਹ ਗੱਲ ਕਹਿਣ ਵੀ ਹੁਣ ਤੇਰੇ ਕਹਿਣ ਦਾ ਮਤਲਬ ਇਹ ਆ ਵੀ ਅਸੀਂ ਪੈਸੇ ਨਾਲ ਪਿਆਰ ਕਰਨਾ ਛੱਡ ਦਈਏ, ਅਸੀਂ ਇੱਕ ਚੰਗੀ ਜ਼ਿੰਦਗੀ ਜਿਉਣੀ ਛੱਡ ਦਈਏ, ਜੇ ਸਾਡੇ ਆਸ਼ਿਕ ਕੋਲੇ ਪੈਸਾ ਹੈਗਾ ਤਾਂ ਅਸੀਂ ਉਹਦਾ ਨਜ਼ਾਰਾ ਲੈਣਾ ਬੰਦ ਕਰ ਦਈਏ। ਨਹੀਂ, ਮੈਂ ਇਹ ਗੱਲ ਬਿਲਕੁਲ ਨਹੀਂ ਕਹਿ ਰਿਹਾ। ਜੇ ਤੁਹਾਡੇ ਆਸ਼ਿਕ ਕੋਲੇ ਪੈਸਾ ਹੈਗਾ, ਘਰੋਂ ਤਕੜਾ, ਜੇ ਤੁਹਾਨੂੰ ਪੈਸਾ ਖਵਾ ਸਕਦਾ, ਤੁਹਾਡੇ ਸ਼ੌਂਕ ਪੂਰੇ ਕਰ ਸਕਦਾ, ਜੇ ਤੁਹਾਡੇ ਨਾਲ ਪਿਆਰ 'ਚ ਪੈ ਗਿਆ ਤਾਂ ਕੋਈ ਗੱਲ ਨਹੀਂ, ਕਰੋ ਜੋ ਕੁਝ ਤੁਸੀਂ ਕਰ ਸਕਦੀਆਂ ਕਰੋ, ਵਧੀਆ ਪਿਆਰ ਕਰੋ, ਆਪਣੀ ਜ਼ਿੰਦਗੀ ਦੇ ਨਜ਼ਾਰੇ ਲਓ, ਨਾਲੇ ਉਹਨੂੰ ਨਜ਼ਾਰੇ ਦਿਓ, ਨਾਲੇ ਆਪ ਨਜ਼ਾਰੇ ਲਓ ਹਰ ਤਰ੍ਹਾਂ ਦੇ। ਪਰ ਮੈਂ ਇਹ ਗੱਲ ਕਹਿ ਰਿਹਾ ਵੀ ਹਰ ਚੀਜ਼ ਨੂੰ ਪੈਸੇ ਨਾਲ ਨਾ ਨਾਪ ਤੋਲ ਕੇ ਦੇਖਿਆ ਕਰੋ। ਕਈ ਵਾਰੀ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਇੱਕ ਚੰਗੇ ਇਨਸਾਨ ਦੀ ਵੀ ਲੋੜ ਪੈਂਦੀ ਆ, ਇੱਕ ਸ਼ਰੀਫ ਬੰਦੇ ਦੀ, ਜਿਹਦੇ ਕੋਲੇ ਬੇਸ਼ੱਕ ਕੁਛ ਨਾ ਹੋਵੇ, ਪਰ ਉਹਦਾ ਦਿਲ ਸਾਫ਼ ਹੋਵੇ, ਦਿਲ ਦਾ ਚੰਗਾ ਹੋਵੇ। ਇਹੋ ਜਿਹੇ ਬੰਦਿਆਂ ਨੂੰ, ਇਹੋ ਜਿਹੇ ਮੁੰਡਿਆਂ ਨੂੰ ਮੌਕਾ ਦੇਣ ਦੀ ਕੋਸ਼ਿਸ਼ ਕਰਿਆ ਕਰੋ। ਬਾਕੀ ਦੋਸਤੋ, ਮੈਨੂੰ ਲੱਗਦਾ ਅੱਜ ਦੀ ਇਸ ਵੀਡੀਓ ਦੇ ਵਿੱਚ ਬਹੁਤ ਸਾਰੀਆਂ ਇਸ ਵਿਸ਼ੇ ਦੇ ਉੱਤੇ ਗੱਲਾਂ ਹੋ ਚੁੱਕੀਆਂ ਨੇ ਤੇ ਹੋ ਸਕਦਾ ਹਜੇ ਬਹੁਤ ਸਾਰੀਆਂ ਕਰਨ ਵਾਲੀਆਂ ਰਹਿ ਗਈਆਂ ਹੋਣ, ਮੇਰੇ ਜਿਹੜੀਆਂ ਦਿਮਾਗ ਦੇ ਵਿੱਚ ਨਾ ਆਈਆਂ ਹੋਣ, ਜਿਹੜੀਆਂ ਤੁਹਾਡੇ ਦਿਮਾਗ ਦੇ ਵਿੱਚ ਇਸ ਟਾਈਮ ਘੁੰਮਦੀਆਂ ਫਿਰਦੀਆਂ ਹੋਣ ਵੀ ਯਾਰ ਜੇ ਇਹ ਆਹ ਗੱਲ ਕਹਿ ਦਿੰਦਾ ਵੀਡੀਓ 'ਚ ਤਾਂ ਹੋਰ ਵਧੀਆ ਹੋ ਜਾਣਾ ਸੀ, ਜੇ ਇਹ ਉਹ ਗੱਲ ਵੀ ਕਰ ਦਿੰਦਾ ਇਸ ਵੀਡੀਓ 'ਚ ਤਾਂ ਹੋਰ ਵਧੀਆ ਹੋ ਜਾਣਾ ਸੀ। ਇਹਦੇ ਦੋਸਤੋ ਦੋ ਕਾਰਨ ਆ ਵੀ ਇੱਕ ਤਾਂ ਇੱਕੋ ਟਾਈਮ ਬੈਠੇ ਬੈਠੇ ਸਾਰੀਆਂ ਗੱਲਾਂ ਧਿਆਨ 'ਚ ਨਹੀਂ ਆਉਂਦੀਆਂ ਵੀ ਆਪਾਂ ਵੀਡੀਓ ਦੇ ਵਿੱਚ ਹੁਣ ਆਹ ਗੱਲ ਵੀ ਕਹਿ ਦਈਏ, ਉਹ ਗੱਲ ਵੀ ਕਹਿ ਦਈਏ, ਫਲਾਨੀ ਗੱਲ ਵੀ ਕਹਿ ਦਈਏ। ਦੂਜਾ ਇਹ ਹੈ, ਜੇ ਆਪਾਂ ਸਾਰੀਆਂ ਗੱਲਾਂ ਕਰਾਂਗੇ ਤਾਂ ਫਿਰ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ ਹੈ। ਇਸ ਕਰਕੇ ਜਿੰਨਾ ਕੁ ਆਪਣਾ ਮਕਸਦ ਸੀਗਾ ਲੋਕਾਂ ਦੇ, ਕੁੜੀਆਂ ਦੇ ਦਿਮਾਗ ਦੇ ਵਿੱਚ ਇਹ ਗੱਲ ਪਾਉਣ ਦਾ, ਉਹ ਮੇਰੇ ਖਿਆਲ 'ਚ ਓਨੀ ਕੁ ਗੱਲ ਉਹਨਾਂ ਦੇ ਦਿਮਾਗ ਦੇ ਵਿੱਚ ਪੈ ਗਈ ਹੋਊਗੀ। ਇਸ ਕਰਕੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਜੇ ਕੋਈ ਗੱਲ ਕਰਨ ਵਾਲੀ ਰਹਿ ਗਈ ਹੋਵੇ, ਤੁਸੀਂ ਉਹ ਮੈਨੂੰ ਕਮੈਂਟ ਕਰਕੇ ਦੱਸ ਦਿਓ, ਆਪਾਂ ਇਸੇ ਵਿਸ਼ੇ ਉੱਤੇ ਇੱਕ ਹੋਰ ਵੀਡੀਓ ਬਣਾ ਦਿਆਂਗੇ। ਤੇ ਹੁਣ ਜਾਂਦੇ ਜਾਂਦੇ ਸਾਡੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।